ਕੀ ਕੀ ਗਾ ਪਾਇਆ। ਆਹ ਦੇਖ ਲੈ, ਮਾਂ ਦੀ ਧੀ ਇੱਥੇ ਹੀ ਸਿੱਟ ਦਿੰਦੀ ਹੈ, ਐ ਨਹੀਂ ਦੇਖਦੀ ਵੀ ਚੀਜ਼ ਕਿੱਥੇ ਧਰਨੀ ਹੈ। ਕੁੜੇ ਭਾਬੀ, ਆ ਗੱਲ ਸੁਣ ਮੇਰੀ, ਉਰੇ ਆ ਮਾੜਾ ਜਿਹਾ, ਸੁਣ ਲਿਆ ਕਰ।
ਹਾਂਜੀ,
ਆਹ
ਪਰਸ ਹੈ ਮੇਰਾ।
ਪਰਸ ਤਾਂ ਮੈਨੂੰ ਵੀ ਨਹੀਂ ਇਹ ਉੱਤੇ ਧਰਿਆ ਇਹ।
ਤੁਸੀਂ ਕੀ ਕਰਦੇ ਹੋ? ਪ੍ਰੈਸ ਕਰਦੇ ਹੋ ਹੁਣੇ? ਉੱਤੇ ਧਰਤਾ, ਉਹਦੀ ਧਰਤਾ ਚੱਕ ਲਾ।
ਨਾ ਮੈਂ ਕੱਪੜੇ ਕੱਢਣੇ ਹੈਗੇ, ਇਹਦੇ ਚ ਕੀ ਹੈਗਾ ਤੇਰਾ ਜਿਹੜਾ ਸਾਰਾ ਦਿਨ ਬਾਹਰ ਰੱਖਦੀ ਆਂ, ਅਲਮਾਰੀ 'ਚ ਰੱਖ ਦਿਆ ਕਰ ਅੰਦਰ।
ਇਹ ਲਿਪਸਟਿਕ, ਕੱਜਲ ਮੇਰਾ, ਕੰਘਾ।
ਆਹੋ, ਤੇਰਾ ਟੌਰ 'ਚ ਫਰਕ ਨਾ ਪਏ, ਸਾਰਾ ਦਿਨ ਆਇਆ ਨਾ ਸੌਖਾ ਰਹਿੰਦਾ ਮੇਕਅਪ ਕਰਨਾ।
ਏ ਹਾਏ ਦੀਦੀ, ਕਿੰਨੇ ਸੋਹਣੇ ਸੂਟ ਹੈ। ਕਿਹਦੇ ਆ ਇੰਨੇ?
ਜਿਹੜੇ ਹੁਣ ਕੱਢਦੀ ਆ ਉਸੇ ਦੀ ਆ, ਹੋਰ ਕੀ ਪਿੰਡ ਵਾਲਿਆਂ ਦੇ ਆ ਹੁਣ।
ਦੀਦੀ, ਇੱਕ ਮੇਰਾ ਬਣਾ ਦੇ ਨਾ।
ਤੇਰਾ ਬਣਾ ਦੇ।
ਕਿਆ
ਚਲ ਆ ਦੋ ਹੀ ਸਿਉਂ ਲੈਣੀ ਆ ਆ ਤਾਂ ਕੀ ਕਰ।
ਆ ਤਾਂ ਮੇਰਾ ਸਿਉਂਦੇ। ਇਹ ਆਹ ਵਾਲਾ, ਆਹ ਵਾਲਾ
ਕਿਉਂ ਤੇ ਤੈਂ ਕਿਹੜਾ ਪਾਉਣੇ ਆਂਗੇ?
ਕਿਉਂ ਪਾਉਂਗੀ?
ਨਹੀਂ ਤੇ ਤਾਂ ਆਹੀ ਪਾਉਣੀਆਂ ਹੁੰਦੀਆਂ ਪੈਂਟ ਸ਼ਰਟਾਂ ਹੀ
ਚਲ ਕਦੇ ਕਿਤੇ ਇਹ ਵੀ ਪਾ ਲਿਆ ਕਰੂੰਗੀ ਮੈਂ।
ਨਾ। ਜਿਹੜਾ ਤੈਨੂੰ ਉਦੋਂ ਦੋ ਤਿੰਨ ਹੁਣ ਸਿਉਂ ਕੇ ਦਿੱਤੇ ਸੀ ਪਾ ਕੇ ਇੱਕ ਇੱਕ ਵਾਰੀ ਉਹ ਸੁੱਟੇ ਹੀ ਆਂਗੀ ਪੇਕੀ, ਤੇ ਫਿਰ ਉਹ ਕਿੱਥੋਂ ਆਉਂਦੇ ਹੈਗੇ?
ਪੇਕੇ ਥੋੜੀ ਇੱਥੇ ਪਏ ਆ ਮੇਰੇ ਕੋਲੇ ਆ।
ਫਿਰ ਪਾਉਂਦੀ ਤਾਂ ਹੈ ਨਹੀਂ ਉਹਨਾਂ ਨੂੰ।
ਉਹ ਹੁਣ ਨਹੀਂ ਪੈਂਦੇ, ਉਹ ਠੰਡ ਲੱਗਦੀ ਉਹਨਾਂ 'ਚ।
ਲੈ ਠੰਡ ਲੱਗਦੀ ਆ।
ਹੋਰ ਆ ਵੇਖ, ਇਹਨਾਂ 'ਚ ਤਾਂ ਐ ਹੋ ਜਾਂਦਾ ਨਾ ਵੀ ਹਵਾ ਜੀ ਨਹੀਂ ਪੈਂਦੀ। ਤੂੰ ਵੀ ਪਾ ਲਿਆ ਕਰ ਦੀਦੀ ਇਹ ਜੇ।
ਚੱਲ ਲੈ ਪਾ ਲਿਆ ਕਰ, ਮੈਂ ਤਾਂ ਉਹੀ ਨਹੀਂ ਜਲੂਸ ਕੱਢਦੀ ਹੈਗੀ ਤੇਰੇ ਵਾਂਗੂ ਹੀ ਜਲੂਸ ਕੱਢਦੀ ਆਂਗੀ ਪਾ ਕੇ ਪੈਂਟਾਂ ਸ਼ਰਟਾਂ। ਨਹੀਂ ਇੱਜ਼ਤਦਾਰ ਘਰਾਂ ਦੇ ਨਹੀਂ ਇਹ ਸੋਹਣੇ ਨਹੀਂ ਲੱਗਦੇ ਹੈਗੇ ਨੂੰਹ ਧੀ ਦੇ। ਹੋਈਆਂ ਜਵਾਕੜੀ ਨੇ ਕਿਸੇ ਨੇ ਪਾ ਲਏ, ਕੁੜੀਆਂ ਪਾ ਸਕਦੀਆਂ ਨੇ, ਨੂੰਹਾਂ ਥੋੜਾ। ਹੁਣ ਤੂੰ ਨੂੰਹ ਬਣ ਗਈ, ਪਾ ਨਹੀਂ ਸਕਦੀ।
ਤੇ ਫਿਰ ਮੈਂ ਪਿੰਡ ਦੀ ਤਾਂ ਸਾਡੇ ਦੀ ਕੁੜੀ ਆ।
ਪਿੰਡ ਪਾ ਲਿਆ ਕਰ ਜਾ ਕੇ, ਪਿੰਡੋਂ ਤੈਨੂੰ ਕੌਣ ਹਟਾਉਂਦਾ ਗਾ?
ਉਹ ਕਹਿੰਦੇ ਆਪਦੇ ਸਹੁਰੇ ਪਾ ਲਾ ਜਾ ਕੇ, ਸਹੁਰੇ ਕਹਿੰਦੇ ਪੇਕੇ ਪਾ ਲਾ।
ਹਾਂ, ਲੋਕਾਂ ਵਿੱਚ ਦੀ ਵਿੱਚ।
ਫਿਰ ਕੁੜੀ ਪਤਾ ਨਹੀਂ ਕਿੱਧਰ ਜਾਊਗੀ ਵਿਚਾਰੀ, ਕਿੱਥੇ ਕੱਪੜੇ ਪਾਊਗੀ। ਕੁੜੀਆਂ ਨੂੰ ਤਾਂ ਤੁਸੀਂ ਕਿਵੇਂ ਵੀ ਨਹੀਂ ਰਹਿਣ ਦਿੰਦੇ ਨਾ ਸੂਟ ਪਾਉਣ ਦਿੰਦੇ।
ਚੱਲ ਚੰਗਾ, ਮੇਰਾ ਦਿਮਾਗ ਨਾ ਖਾ, ਮੈਂ ਤਾਂ ਕੱਪੜੇ ਪਾ ਲਾਂ।
ਫਿਰ ਮੈਨੂੰ ਉਹ ਦੱਸ ਦਿਓ, ਸਬਜ਼ੀ ਦੱਸ ਦਿਓ, ਮੈਂ ਕਾਹਦੀ ਬਣਾਵਾਂਗੇ ਸ਼ਾਮ ਨੂੰ।
ਸਬਜ਼ੀ ਕੱਲ ਤਾਂ ਬਣਾਏ ਸੀ ਆਲੂ ਮਟਰ ਨਾ, ਜੀ ਜੱਕਿਆ ਪਿਆ ਗਾ।
ਹੂੰ।
ਤੜਕੇ ਗੋਭੀ ਬਣਾ ਲਈ।
ਹੋਰ ਕੁਛ ਤਾਂ ਦੱਸ ਦਿਓ ਫਿਰ।
ਦਾਲ ਤਾਂ ਸੱਚ ਮੇਰੀ ਗੱਲ ਸੁਣ, ਸਾਗ ਲੈ ਕੇ ਆਉਣੀ ਆ ਮੈਂ, ਸਾਗ ਲਿਆਉਣੀ ਆ ਤੋੜ ਕੇ।
ਤੁਸੀਂ ਤਾਂ ਮੈਨੂੰ ਹੀ ਕਹਿਣਾ ਕਰਨਾ ਤਾਂ ਕਹਿਣਾ
ਆ ਤਾਂ ਚੱਲ ਮੈਂ ਫਿਰ ਆਪ ਹੀ ਕੱਟੂੰਗੀ, ਕਾਹਨੂੰ ਉਹ ਕਰਨਾ।
ਕਿ ਮੈਂ ਵੀ ਜਾ ਵੜਾਉਣੀ ਆ।
ਤੂੰ ਕੀ ਕਰਨਾ ਆ?
ਨਹੀਂ, ਆਪਾਂ ਦੋਨੇ ਚੱਲਦੇ ਆ।
ਸਾਡੇ ਕੱਪੜੇ ਤਾਂ ਫਿਰ ਮੈਂ ਹੁਣ ਕੱਲ ਨੂੰ ਹੀ ਕੱਟੇ ਜਾਣਗੇ।
ਫਿਰ ਮੈਨੂੰ ਵੀ ਲੈ ਜਾਓ ਨਾਲ, ਆਪਾਂ ਚੱਲਦੇ ਆ।
ਨਹੀਂ ਮੈਂ ਤਾਂ ਕੱਲੂ ਹੀ ਜਾਊਂਗੀ।
ਨਹੀਂ, ਮੈਂ ਵੀ ਜਾਊਂਗੀ ਦੀਦੀ, ਲੈ ਜਾ।
ਆ ਸੋਹਣੀ ਲੱਗੇਗੀ, ਲੋਕ ਕੀ ਕਹਿਣਗੇ?
ਲੋਕਾਂ ਨੂੰ ਕੀ ਪਤਾ ਲੱਗਦਾ, ਮੈਂ ਮੂੰਹ ਜਿਹਾ ਵਲੇਟ ਕੇ ਮਗਰ ਬਹਿ ਜਾਊਂਗੀ।
ਨਹੀਂ ਮੈਂ ਤਾਂ ਕੱਲੂ ਹੀ ਜਾਊਂਗੀ। ਤੂੰ ਐਂ ਕਰ, ਜੇ ਬਾਹਲਾ ਕਰਦੀ ਆ ਨਾ ਕੱਪੜੇ ਚੇਂਜ ਕਰ ਲਾ,
ਆਈ ਜਾਊਂਗੀ ਮੈਂ ਤਾਂ, ਕੱਪੜੇ ਨਹੀਂ ਚੇਂਜ ਕਰਦੀ ਮੈਂ।
ਫਿਰ ਮੈਂ ਕੱਲੀ ਤੋੜ ਲਿਆਉਣੀ ਆ। ਕਿਉਂ ਨਹੀਂ ਆਖੇ ਲੱਗਦੀ?
ਲੈ ਚੱਲ ਨਾਲ ਸਕੂਟਰੀ ਤੇ।
ਆ ਜਾ, ਤੂੰ ਨਾ ਰਹਿ ਜੀ ਜਲੂਸ ਕੱਢੇ ਬਿਨਾ। ਆ ਜਾ ਭੱਜਿਆ ਤੁਰਿਆ, ਆ ਕੱਪੜਾ ਲਿਆ ਚੱਕ ਕੇ ਸਾਗ ਬੰਨਣ ਨੂੰ।
ਚੱਲ ਆ ਲੈ ਕੇ ਆਉਣੀ ਹੈ।
ਸਕੂਟਰੀ ਤੇ ਜਾਵਾਂਗੇ ਅੱਜ ਖੇਤ, ਤੁਰ ਕੇ ਕਿੱਥੇ ਜਾਵਾਂਗੇ, ਸਾਰਾ ਦਿਨ ਲੰਘ ਜੂਗਾ। ਨਾ ਉਹਨੂੰ ਤੋਰ ਕੇ ਸੰਧਾਰੇ ਨੂੰ ਕਿੱਥੇ ਲੈ ਕੇ ਜਾਊਂ, ਜਲੂਸ ਕੱਢਦੀ ਜਾਊ। ਲੈ ਚਾਬੀ ਹੀ ਨਹੀਂ ਗੀ, ਚਾਬੀ ਹੁਣ ਪਤਾ ਨਹੀਂ ਕਿੱਥੇ ਹੋਊਗੀ, ਵੇਖ ਕੇ ਲਿਆਉਣੀ ਪਊਗੀ। ਉੱਥੇ ਟੰਗ ਦਿੰਦੇ ਐ ਨੀ ਵੀ ਵਿੱਚ ਪਈ ਰਹਿਣ ਦਿਆ ਕਰੀਏ। ਨੀ ਵੀਰ ਆ ਜਾ, ਹੁਣ ਕੀ ਕਰੀ ਜਾਂਦੀ ਆ? ਨੀ ਪਾਲੀ ਚੱਲ ਬਸ ਆ ਲੈਣੀ ਚੁੰਨੀ, ਚੱਲ
ਲੈ ਪਰਸ ਤਾਂ ਰਹਿ ਗਿਆ।
ਓਹੋ, ਪਰਸ ਤੋਂ ਕੀ ਕਰਾਉਣਾ ਉੱਥੇ?
ਲੈ ਸਮਾਨ ਇਹਦੇ ਵਿੱਚ ਮੇਰਾ ਮੇਰਾ ਜਿਹੜਾ ਚ ਮੇਕਅਪ ਲੈ ਗਿਆ। ਨਾਲੇ ਫਿਰ ਐ ਕਿਵੇਂ ਪਤਾ ਲੱਗੂਗਾ ਵੀ ਮੈਂ ਪੜ੍ਹੀ ਲਿਖੀ ਆ?
ਨੀ ਤੂੰ ਨਾ ਹਟੀ ਜਲੂਸ ਦਿਖਾਉਣਾ, ਪੜ੍ਹੀ ਲਿਖੀ ਆ ਇਹ।
ਨਹੀਂ ਨਹੀਂ, ਮੈਂ ਨਹੀਂ ਗਈ,
ਆ ਧਰ ਦੇ ਪਰਸ ਜਾਂ ਕੀ ਕਰਾਉਣਾ ਇਹ ਤੋਂ? ਉਹ ਸੰਧਾਰਿਆ, ਚੱਲ ਲੈ ਫੜਾ ਮੈਨੂੰ ਕੱਪੜਾ, ਮੈਂ ਕੱਲੂ ਹੀ ਆਨੀ ਆ, ਰਹਿਣ ਦੇ ਘਰੇ ਰਹਿ।
ਮੈਂ ਤਾਂ ਨਾਲ ਬਹਿ ਕੇ ਜਾਊਂ,
ਫਿਰ ਆਹ ਪਰਸ ਧਰ ਦੇ।
ਮੈਂ ਇਹ ਵੀ ਲੈ ਕੇ ਜਾਊਂ।
ਨਿਹਾੜੇ ਭੈਣੇ ਧਰ ਦੇ ਪਰਸ, ਕਿਉਂ ਜਲੂਸ ਕੱਢਦੀ ਆ?
ਨਹੀਂ ਨਹੀਂ,
ਆ ਜਾ ਪਰਸ ਬੂਟਿਆ, ਤੂੰ ਨਾ ਰਹੀ ਆ ਫਿਰ ਜਲੂਸ ਦਿਖਾਉਣਾ।
ਲੈ ਕਿੰਨਾ ਸੋਹਣਾ ਲੱਗਦਾ ਦੇਖ।
ਲੈ ਫੜ। ਆ ਨਹੀਂ ਚੱਕਿਆ ਹੈਗਾ ਸਿੱਲੜ ਸਬਜ਼ੀ ਦਾ, ਆਖਿਆ ਸੀ ਬਾਹਰ ਪਾ ਦੇ ਇਹਨੂੰ ਚੱਕ ਕੇ।
ਆ ਕੇ ਪਾ ਦਾਂਗੇ ਹੁਣ, ਸਾਗ ਦਾ ਵੀ ਹੋਊਗਾ ਹੀ ਇਕੱਠਾ।
ਹੋਊਗਾ ਆ ਸਿੱਲੜ ਚੱਕ ਦਿੰਦੀ ਇੱਥੋਂ ਪਰੇ। ਚੱਲ ਗੇਟ ਖੋਲ,
ਆਈ ਤੇ ਕੀ ਕੀਤਾ ਦੋ ਜੋੜ ਤੇ ਸਾਰਾ ਗੇਟ ਖੋਲਣਾ ਵੱਡਾ।
ਹੋਰ ਮਗਰੋਂ ਲਾ ਦੇ।
ਚਲੋ ਜੀ
ਇਹਨੂੰ ਬੌਲੇ ਖਾਨੇ ਨੂੰ ਲਾਏ ਤਾਂ ਚੱਲੀ ਨਾਲ।
ਬੀਬੀ, ਐਨਕਾਂ ਲਾ ਲਾ,
ਨੀ ਮੈਂ ਮਰ ਜਾ, ਮਾਰ ਕੇ ਕੱਢ ਜਲੂਸ ਤੂੰ ਐਨਕਾਂ ਲਾ ਕੇ ਬਹਿ ਜਾ।
ਲਾ ਲੈਣ ਦੇ।
ਨਹੀਂ ਨਹੀਂ, ਕੋਈ ਐਨਕਾਂ ਨਹੀਂ ਲਾਉਣੀਆਂ। ਪਿੰਡ ਵਿੱਚ ਦੀ ਜਾਣਾ, ਇੱਕ ਤਾਂ ਚੱਕ ਲਿਆ ਪਰਸ ਖਾਨਾ, ਐਂ ਲੱਗਦਾ ਹੈਗਾ ਜਿਵੇਂ ਵਿਆਹ ਚੱਲੀ ਹੁੰਦੀ ਹੈ, ਜਾਣਾ ਸਾਗ ਲੈਣ।
ਆਏ ਲੱਤ ਧਰ ਲਈ, ਲੱਤ ਵੀ ਧਰ ਲਈ।
ਦੀਦੀ ਰੋਕੋ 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 ਰੋਕੋ, ਰੋਕ ਤਾਂ ਲਓ, ਹਟ ਜਾ।
ਓਹੋ, ਕੀ ਹੋ ਗਿਆ? ਹੋ ਕੀ ਗਿਆ ਹੁਣ ਤੈਨੂੰ?
ਉਹ ਲੈ ਆ ਸਾਫ ਕਰ, ਦੇਖ ਸਾਰਾ ਭਰ ਗਿਆ ਮੇਰਾ ਮੇਕਅਪ ਲੈ ਗਿਆ।
ਨੀ ਦੱਸ ਕੀ ਹੋਇਆਗਾ?
ਮੈਨੂੰ ਨਹੀਂ ਪਤਾਗਾ, ਮੈਂ ਫਿਰ ਆਪਦਾ ਸੀਸਾ ਕੱਢ ਲੈਣੀ ਆ ਸੀ ਮੇਰੇ ਕੋਲ।
ਚੱਲ ਬੈਠ ਤੂੰ, ਚੱਲੀਏ। ਹਾਏ ਹਾਏ, ਜੇ ਆਹੀ ਹਾਲ ਰਿਹਾ ਨਾ ਤੇਰਾ, ਸਾਗ ਤਾਂ ਅੱਜ ਬਣ ਗਿਆ, ਹਜੇ ਤਾਂ ਤੋੜਿਆ ਵੀ ਨਹੀਂ।
ਆ ਵੇਖ ਲੈ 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 ਲੈ, ਚਿੱਟਾ ਹੋ ਗਿਆ ਸਾਰਾ।
ਨੀ ਆ ਖੇਤਾਂ ਵਾਲੇ ਕੀ ਕਹਿਣਗੇ? ਨੀ ਕਿਉਂ ਜਲੂਸ ਕੱਢੀ ਜਾਂਦੀ ਆ? ਚੱਲ ਬਹਿ ਜਾ ਤੂੰ।
ਖੇਤਾਂ 'ਚ ਕੋਈ ਨਹੀਂ ਗਾ ਦੀਦੀ, ਆ ਦੇਖੀ ਲੈ, ਐਨਕ ਲਾ ਲਾ ਐਨਕ।
ਜੇ ਗੱਲ ਸੁਣ ਲੈ ਮੇਰੀ, ਜੇ ਕਿਸੇ ਨੇ ਨਾ ਦੇਵ ਕੋਲੇ ਗੱਲ ਕਰਤੀ ਨਾ ਤਾਂ ਮੇਰੀ ਖੈਰ ਨਹੀਂ, ਨਾ ਤੇਰੀ ਨਹੀਂ। ਆਖਣ ਨੂੰ ਖੈਰ, ਆਖਣਗੇ ਖੇਤ ਗਈਆਂ ਸੀ, ਜਲੂਸ ਕੱਢਦੀਆਂ ਜਾਂਦੀਆਂ। ਬਹਿ ਜਾ ਆਰਾਮ ਨਾਲ।
ਤੂੰ ਦੱਸੀ ਨਾ ਦੇਵ ਨੂੰ,
ਦੇਵ ਨੂੰ ਲੋਕ ਬਥੇਰਾ ਦੱਸ ਦੇਣਗੇ, ਮੈਂ ਤਾਂ ਕੀ ਦੱਸਣਾਗਾ। ਨਾ ਮੈਂ ਤੈਨੂੰ ਇੰਨੇ
ਰੇਤਾ ਤਾਂ ਦੇਖ ਲੈ ਇੱਕ ਵਾਰੀ ਤਾਂ ਹੋਰ ਦਿਖਾ ਦੇ।
ਲੈ ਦੇਖ ਲੈ, ਲੈ ਦੇਖ ਲੈ, ਸਮਾਰ ਕੇ ਦੇਖ ਲੈ।
ਉਹ ਵੇਖ ਲੈ ਲੈ
ਹਾਂ, ਕਿਹਨੇ ਦੇਖਣਾ ਤੈਨੂੰ ਉੱਥੇ? ਤੋੜਨਾ ਤਾਂ ਸਾਗ ਆ।
ਲੈ ਕੋਈ ਟੱਕਰ ਜਾਂਦਾ ਹੈਗਾ, ਕੋਈ ਦਿਓਰ ਕੋਈ ਜੇਠ ਸੌ।
ਹਾਂ,
ਹਾਂ ਛੋਟਾ ਦੀਦੀ ਹੈ ਨਾ,
ਉਹ ਚਾਚੇ ਨੂੰ ਪੁੱਛਦੇ ਆਂਗੇ, ਚਾਚੇ ਦੀ ਖੜੀ ਆ, ਪੁੱਛ ਕੇ ਤੋੜ ਲੈਂਦੇ ਹਾਂ।
ਪੁੱਛ ਲਓ
ਚਾਚਾ ਜੀ,
ਪੁੱਛ ਲਓ।
ਚਾਚਾ ਜੀ,
ਹਾਂਜੀ, ਆ ਗਏ ਭਾਈ।
ਆ ਗੱਲ ਸੁਣਿਓ ਚਾਚਾ ਜੀ ਮਾੜੀ ਜੀ।
ਆ ਗਏ।
ਚਾਚਾ ਜੀ, ਆਹ ਸਾਗ ਤੋੜ ਲਈਏ?
ਹਾਂਜੀ, ਤੋੜ ਲਓ, ਤੋੜ ਲਓ ਭਾਈ, ਤੋੜ ਲਓ।
ਕਿਤੇ ਗਾਲਾਂ ਨਾ ਦੇਈ ਜਾਇਓ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕਰਾਂਗੇ।
ਆਜੋ ਤੋੜ ਲਈਏ। ਮੈਨੂੰ ਤਾਂ ਪਤਾ ਹੀ ਆ ਤੇਰਾ ਵੀ ਤੂੰ ਕਿਹੜਾ ਤੋੜਨਾ, ਮੈਨੂੰ ਹੀ ਤੋੜਨਾ ਪੈਣਾ।
ਏ ਦੀਦੀ ਇਹ ਕੱਢ ਲੈ ਸਾਰਾ, ਆ ਦੇਖੀ ਆ ਸਾਰਾ ਪੱਟਾ ਆ ਵਾਲਾ।
ਨਹੀਂ ਜਾੜਾ ਨਾ ਕਰ ਭੈਣੇ, ਮਗਰ ਪੈ ਜਾਣਗੇ।
ਹੋਰ ਕੀ ਕਰੂੰਗੀ?
ਪੈ ਜਾ, ਜੇ ਤੈਨੂੰ ਨਹੀਂ ਤੋੜਨਾ ਆਉਂਦਾ ਮੈਂ ਆਪੇ ਤੋੜ ਲੂੰਗੀ। ਖਾਣ ਵਾਲੀ ਤਾਂ ਤੈਨੂੰ ਪਤਾ ਲੱਗ ਗਿਆ ਨਾ, ਊਂ ਨੀ ਤੈਨੂੰ ਪਤਾ ਲੱਗ।
ਕਰਾਰਾ ਕਰਾਰਾ ਬਣਾਈ, ਮੈਂ ਤਾਂ ਜਾ ਕੇ ਬਸ ਧਰ ਲੈਣਾ ਘਰੇ, ਤੂੰ ਬਣਾਉਣਾ ਤਾਂ ਤੁਸੀਂ ਹੋ।
ਅੱਛਾ, ਹੁਣ ਧਰੂੰਗੀ ਵੀ ਜਾ ਕੇ ਮੈਂ, ਤੋੜੂੰਗੀ ਵੀ ਮੈਂ।
ਤੇ ਹੋਰ
ਹੱਦ ਹੋ ਗਈ ਤੇਰੇ ਵਾਲੀ ਤਾਂ।
ਇੰਨਾ ਹੋ ਗਿਆ ਦੀਦੀ,
ਬਾਹਲਾ ਹੋ ਗਿਆ।
ਆ ਦੇਖਿਓ ਫੜਿਓ ਦੇਖੋ, ਖੜ ਜਾ ਮੈਂ ਉਹ ਤੋੜਾ ਦੇਖੋ ਉਹ ਕਿੰਨਾ ਦੇਖੋ
ਹਾਂ ਹਾਂ, ਬਾਹਲਾ ਹੋ ਗਿਆ। ਕਿੱਥੇ? ਨਹੀਂ ਤੋੜ ਲਾ ਭੈਣੇ, ਇੱਥੇ ਹੀ ਤੋੜ ਲਾ।
ਆ ਵੇਖ ਦੀਦੀ, ਦੀ ਟੁੱਟਦਾ ਨਹੀਂ ਇਹ ਵੱਡੇ ਪੱਤਿਆਂ ਦਾ।
ਨਹੀਂ ਚੱਪਲੇ, ਸਾਗ ਨਹੀਂ ਹੈਗਾ,
ਹੋਰ
ਹਲਦੀ ਆ ਗਈ, ਖੜੀ ਹੋ।
ਨਹੀਂ, ਇਹ ਤਾਂ ਚੌੜੇ ਪੱਤਿਆਂ ਵਾਲਾ ਹੈ।
ਸਾਗ ਨਹੀਂ ਹੈਗਾ, ਸਾਗ ਤਾਂ ਆਹੀ ਹੈਗਾ, ਇੱਧਰੋਂ ਤੋੜ ਸਾਗ ਤੂੰ।
ਆਹ ਇਹਨਾਂ ਤੇ ਤਾਂ ਘੰਟਾ ਲੱਗ ਜੂਗਾ, ਆਪਾਂ ਹੁਣ ਤੋੜ ਲਾਂਗੇ।
ਹਾਂ, ਸਾਗ ਨਹੀਂ ਹੈਗਾ, ਕਿਉਂ ਨਹੀਂ ਤੈਨੂੰ ਸੁਣਦਾ?
ਆ ਵੇਖ ਲੈ ਸਾਰਿਆਂ ਨਾਲ
ਮੈਨੂੰ ਪਤਾ ਹੀ ਹੈ ਤੂੰ ਕਿਹੜਾ ਤੋੜਨਾ, ਕਿਹੜਾ ਰੰਗ ਲਾਉਣਾ ਗਾ ਤੂੰ।
ਆ ਸੀ ਆ ਸੀ ਆ ਸੀ ਸਭ ਤੋਂ ਛੋਟੇ ਪੱਤਿਆਂ ਵਾਲਾ ਸੀ।
ਨੀ ਕੀ ਲੱਗ ਗਈ ਤੋੜਨ ਹੁਣ?
ਆ ਵੇਖ ਛੋਟੇ ਪੱਤਿਆਂ ਵਾਲਾ।
ਵੀਰ, ਕਿਸੇ ਨੇ ਵੜਨ ਨਹੀਂ ਦੇਣਾ ਤੈਨੂੰ ਵਾਹਣ ਚ, ਤੈਨੂੰ ਮੈਂ ਦੱਸਾਂ। ਖੜੀ ਹੋਇਆ,
ਦੀਦੀ ਤੁਸੀਂ ਕਿਹਾ ਛੋਟੇ ਪੱਤਿਆਂ ਵਾਲਾ, ਹੁਣ ਆ ਛੋਟਿਆਂ ਵਾਲਾ ਹੀ ਆ, ਦੇਖੀ ਕਿੱਡੇ ਸੋਹਣੇ ਨਿੱਕੇ ਨਿੱਕੇ।
ਖੜੀ ਹੋ ਇੱਥੋਂ, ਉੱਠ ਤੂੰ, ਮੈਂ ਆਪੇ ਤੋੜ ਲੂੰਗੀ। ਉੱਠ ਖੜ, ਰਹਿਣ ਦੇ ਮੇਰੀ ਭੈਣ ਬਣ ਕੇ। ਤੈਨੂੰ ਤਾਂ ਮੈਂ ਲਿਆ ਕੇ ਨਾ ਆਪਦਾ ਦਿਮਾਗ ਵੀ ਖਰਾਬ ਕਰ ਲਿਆ। ਦੱਸ ਤੇਰੇ ਮੈਂ ਕੀ ਕਰਾਂਗੀ?
ਦੀਦੀ ਆ ਤੋੜ ਲਾਂ?
ਨਹੀਂ, ਤੂੰ ਸਾਗ ਤੋੜਨ ਆਈ ਆ, ਪਹਿਲਾਂ ਸਾਗ ਤੋੜ ਲਾ।
ਕੀ ਹੈ ਦੀਦੀ? ਇੱਕ ਤਾਂ ਤੋੜ ਕੇ ਦੇਖ ਲੈਣ ਦੇ।
ਕਿੱਥੋਂ ਮੇਰੇ ਪੱਲੇ ਪਾ ਕੇ ਕੀ ਤੇਰੇ ਬਿਨਾ ਮੇਰਾ ਗੱਡਾ ਖੜਾ ਸੀ ਲਿਆਂਦੇ ਬਿਨਾ।
ਹਾਏ ਦੀਦੀ, ਕਿੱਡੀ ਘੈਂਟ ਦੇਖਿਆ।
ਖਾ ਲਾ, ਖਾ ਲਾ ਇਹਨੂੰ। ਮਿਰਚਾਂ ਤੋੜ ਲਾ। ਨਹੀਂ, ਮਿਰਚਾਂ ਤੋਂ ਕੀ ਕਰਾਉਣਾ?
ਤੇ ਵਿੱਚ ਸਾਗ ਚ ਪਾ ਲਾਂਗੇ, ਉਹ ਵੀ ਕਿੰਨੀਆਂ ਸੋਹਣੀਆਂ ਹੋਣਗੀਆਂ।
ਨਹੀਂ, ਮਿਰਚਾਂ ਆਪਣੇ ਹੈਗੀਆਂ ਘਰੇ ਤੇਰੇ। ਜੇ ਆਪਾਂ ਨੂੰ ਅਗਲੇ ਨੇ ਆਏ ਕਹਿਤਾ ਨਾ ਵੀ ਸਾਗ ਤੋੜ ਲਓ, ਤਾਂ ਫਿਰ ਆਪਾਂ ਅਗਲੇ ਦੇ ਜਾੜਾ ਨਹੀਂ ਕਰਨਾ ਹੈ, ਠੀਕ ਆ? ਹੁਣ ਵਿੱਚ ਤੂੰ ਤਾਂ ਉਹ ਗੱਲ ਕਰਤੀ।
ਆ ਦੋ ਹੋਰ ਤੋੜ ਲੂੰਗੀ ਤੇ ਮੈਂ ਤੇ ਆ ਗੋਲ।
ਨਹੀਂ ਪਾਲ, ਪਾਲ, ਮੇਰੀ ਗੱਲ ਸੁਣ ਲਾ। ਜੇ ਆਪਾਂ ਨੂੰ ਅਗਲੇ ਨੇ ਕਹਿਤਾ ਨਾ ਵੀ ਸਾਗ ਤੋੜ ਲਓ, ਆਪਾਂ ਅਗਲੇ ਦੇ ਜਾੜਾ ਨਹੀਂ ਕਰਨਾ।
ਹਾਂ,
ਗਾਹਾਂ ਨੂੰ ਫਿਰ ਆਪਾਂ ਨੂੰ ਤੋੜਨ ਨਹੀਂ ਦੇਣਾ।
ਫਿਰ ਉਹ ਤਾਂ ਕਹਿ ਤਾਂ ਗਏ, ਕਹਿੰਦੇ ਤੋੜ ਲੋ, ਅਸੀਂ ਕੀ ਕਹਿਣਾ ਕਹਿੰਦੇ।
ਕਹੇ ਤਾਂ ਗਏ। ਆ ਦੇ ਆ ਪਾਲਕ ਤੋੜ ਆਏ ਕੱਲਾ ਕੱਲਾ।
ਲੈ ਦੀਦੀ, ਉਹ ਵੀ ਕਿੱਡਾ ਬੂਝਾ ਲੱਗਿਆ ਪਿਆ, ਸਾਰੇ ਜੜਾਂ 'ਚ ਤੋੜ ਲੈਂਦੇ।
ਹਾਂ, ਨਹੀਂ, ਜਾੜਾ ਨਾ ਕਰ ਅਗਲੇ ਦੀ।
ਆਹਾ ਆਹ
ਅਮਰੂਦ ਆ ਇਹ, ਪੜਾ ਲਓ, ਕਹਿੰਦੇ ਪੜੀਆਂ ਲਿਖੀਆਂ ਸਿਆਣੀਆਂ ਨੇ।
ਪੱਤੇ ਨਾਲ ਪੱਤਾ ਤਾਂ ਮਿਲੀ ਜਾਂਦਾ, ਦੇਖ।
ਨਹੀਂ, ਇਹ ਅਮਰੂਦ ਆ, ਸੁਣ ਲਿਆ ਕਰ। ਆਹੀ ਪਾਲਕਾ ਤੂੰ ਪੱਤਾ ਪੱਤਾ ਕਰਕੇ ਤੋੜ। ਦੇਖ,
ਇਹ ਤਾਂ ਫਿਰ ਔਖਾ ਹੀ ਹੈ। ਖੜ ਜਾ,
ਐਂ ਤੋੜੀਦਾ ਹੁੰਦਾ।
ਪਰਸ ਵੀ ਨਾ ਮੈਂ ਤਾਂ
ਨੀ ਮੈਂ ਮਰ ਜਾ,
ਹੋਰ
ਨੀ ਮੈਂ ਤਾਂ ਤੇਰਾ ਇਹ ਦੇਖਿਆ ਨੀ। ਇਹ ਸੰਧਾਰਾ ਨਾਲ ਹੀ ਲਈ ਫਿਰਦੀ ਆ।
ਤੇ ਉਹ ਲੈ ਜਾਂਦੀ ਤੇ ਫਿਰ ਮੇਰਾ ਮੇਕਅਪ ਲੈ ਜੂ।
ਨੀ ਸਕੂਟਰੀ 'ਚ ਤੇਰੇ ਆਉਂਦੀ।
ਕਿਉਂ ਤੇ ਮੈਂ ਤੇ ਸੀਸਾ ਦੇਖਿਆ ਮੈਂ।
ਹਾਏ ਨੀ, ਕਿੱਥੋਂ ਖੜ ਦਿਮਾਗ ਦੀ ਪੱਲੇ ਪੈ ਗਈ।
ਦੀਦੀ ਫੜੀ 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 ਫੜੀ, ਖੜ ਜਾ।
ਕੀ ਹੋ ਗਿਆ?
ਬੇਰ ਦੇਖ, ਬੇਰ ਕਿੰਨੇ, ਬੇਰ ਕਿੰਨੇ
ਨੀ ਨੀ ਬੇਦਿਮਾਗ, ਇਹ ਬੇਰ ਨਹੀਂ ਹੈਗੇ।
ਹੋਰ ਆ ਵੇਖ ਏਡੇ ਏਡੇ
ਨੀ ਨਮੋਲੀਆਂ ਨੇ ਡੇਕਦੀਆਂ। ਖੜੀ ਹੋ, ਉੱਠ।
ਐਵੇਂ ਆ।
ਇੱਕ ਤਾਂ ਅਗਲੇ ਨੇ ਖੇਤ ਵੜਨ ਦੇ ਤਾਂ ਇੱਕ ਉੱਤੋਂ ਜਾੜਾ ਕਿ ਦੇਖ ਲਾ ਅਗਲੇ ਨੇ ਕਿੰਨਾ ਕਰਿਆਗਾ।
ਨਾ ਤਾਹਾਂ ਤਾਂ ਦੇਖ ਲਓ ਬੇਰੀ ਆ ਕਿ ਦੇਖ।
ਆ ਜਾ, ਆ ਦੇਖ ਲਾ, ਆਹ ਦੇਖ ਲਾ, ਮਖੌਲ ਕਰੀ ਜਾਂਦਾਗਾ ਜੇਠ।
ਕਿਉਂ ਬਈ, ਤਾਹਾਂ ਦਾ ਦੇਖ ਲਓ।
ਆਹ ਦੇਖ ਲਾ, ਭਾਜੀ ਮਖੌਲ ਕਰੀ ਜਾਂਦੇ ਨੇਗੇ।
ਜੇੜ ਤਾਂ ਮੈਂ ਤੇਰਾ, ਇਹਦਾ ਤਾਂ ਨਹੀਂ ਵਿਚਾਰੀ ਦਾ।
ਆ ਫਿਰ ਹੁਣ ਇਹਦਾ ਮੇਰਾ ਜੇਠ ਆ ਤੇ ਦਰਾਣੀ ਇਹਦਾ ਵੀ ਜੇਠ ਹੀ ਆ ਨਾ।
ਫੇਰ ਨਾਲ ਹੀ ਬਣ ਗਿਆ, ਫੇਰ ਠੀਕ ਆ, ਫੇਰ ਤਾਂ ਕੋਈ ਗੱਲ ਨਹੀਂ।
ਹੋਰ ਹਾਂ, ਤੁਸੀਂ ਤਾਂ ਮਜ਼ਾਕ ਕਰੀ ਜਾਂਦੇ ਹੋਗੇ, ਉਹ ਤਾਂ ਸਿੱਧੀ।
ਮੈਂ ਤਾਂ ਆਖਿਆ ਉਹ ਮੇਰੀ ਵੀ ਨਾਲ ਹੀ ਬਣੀ।
ਓਹੋ,
ਬਾਹਲਾ ਤੋੜ ਲਿਆ ਦੀਦੀ, ਤੂੰ ਤਾਂ ਬਾਹਲਾ ਹੀ ਥੱਕ ਗਈ ਲੱਗਦਾ।
ਆਏ ਸਿਰ ਤੇ ਧਰ ਲਿਆ।
ਬਸ ਇੱਕ ਗੱਲ ਤਾਂ ਹੈਗੀ ਆ, ਅੱਜ ਨਾ ਤਾਂ ਮੇਰੇ ਕੰਨਾਂ ਨੂੰ ਹੱਥ ਲਵਾ, ਹੋਰ ਮੁੜ ਕੇ ਤਾਂ ਨਹੀਂ ਮੈਂ ਤੈਨੂੰ ਲੈ ਕੇ ਜਾਂਦੀ ਹੈਗੀ, ਜਿਹੜਾ ਤੂੰ ਮੈਨੂੰ ਅੱਜ ਹੈਰਾਨ ਕਰਿਆ।
ਭਾਈ ਪੰਡ ਬਣਾ ਲਈ ਦੀਦੀ ਸਾਗ ਦੀ ਤਾਂ।
ਸਾਗ ਇੰਨਾ ਕੁ ਬਣ ਜਾਣਾ ਗਾ ਤੋੜ ਕੇ।
ਨਾ ਆਹ ਐਨਕਾਂ ਸਕੂਟਰੀ 'ਚ ਰੱਖਦੇ ਹੋ?
ਹੋਰ ਇਹ ਸਕੂਟਰੀ 'ਚ ਪਈ ਆ, ਫਿਰ ਰੇਤਾ ਜਿਹਾ ਪੈਣ ਲੱਗ ਗਿਆ ਸੀ ਅੱਖਾਂ 'ਚ।
ਹਾਂ, ਆਪ ਤਾਂ ਚਲੋ ਰੇਤਾ ਪੈਣ ਲੱਗਾ ਮੌਜਾਂ ਨਾਲ ਲਾ ਲਈਆਂ, ਤੇ ਮੈਨੂੰ ਕਿ ਐਨਕਾਂ ਨੂੰ ਕੀ ਹੈ, ਮੇਰੀ ਬੇਇੱਜ਼ਤੀ ਕਰਾ ਦੇਂਗੀ।
ਤੇ ਤੂੰ ਤਾਂ ਮਗਰ ਬੈਠਣਾ ਸੀ, ਮੈਂ ਚਲਾਉਣੀ ਸੀਗੀ।
ਤੇ ਫਿਰ ਮੈਂ ਕਿਹਾ ਵੀ ਰੇਤਾ ਪੈਂਦਾ ਹੀ ਆ ਦੀਦੀ।
ਉਹ ਮੈਂ ਕਿਹੜਾ ਘਰੋਂ ਲੈ ਕੇ ਗਈ ਸੀ, ਉਹ ਅਚਾਨਕ ਸਕੂਟਰੀ 'ਚ ਪਈਆਂ ਸੀ, ਮੈਂ ਚੱਕ ਕੇ ਲਾ ਲਈਆਂ, ਉਹੀ ਲੱਗ ਜਾਂਦੀ ਆਂਗੀ। ਲੈ ਆਏ ਨੀ ਵੀ ਕੱਪੜੇ ਪਰੇ ਕਰਦਾ, ਕੀ ਜਲੂਸ ਲੱਗੀ ਆ ਕੱਢਣ।
ਕਰ ਦੇ ਸਾਗ ਨੂੰ ਹੁਣ ਨਾ ਕੱਲ ਨੂੰ ਬਣਾ ਲਾਂਗੇ।
ਆਏ ਹਾਏ, ਕੱਲ ਨੂੰ ਕਿੱਥੇ ਬਣਾਵਾਂਗੇ ਸਾਗ? ਤਾਂ ਆਪਾਂ ਅੱਜ ਹੀ ਬਣਾਵਾਂਗੇ।
ਨਹੀਂ, ਅੱਜ ਤਾਂ ਬਣਨਾ ਨਹੀਂ ਗਾ ਫਿਰ।
ਆ ਥੱਕ ਗਈ ਆਉਣ ਸਾਰ ਮੂੰਗਫਲੀਆਂ ਚੱਕ ਲਈਆਂ।
ਦੀਦੀ ਚਾਹ ਬਣਾ ਲਾ।
ਅੱਛਾ ਦੀਦੀ ਚਾਹ ਬਣਾ ਲੈ। ਚਾਹ ਤੈਂ ਬਣਾ ਕੇ ਦੇਣੀ ਆ ਦੀਦੀ ਨੂੰ ਕਿ ਦੀਦੀ ਨੇ ਬਣਾਉਣੀ ਆ?
ਸਾਗ ਤਾਂ ਮੈਂ ਹੁਣ ਪਾ ਦਿੰਨੀ ਆ ਪਤੀਲੇ 'ਚ, ਆਪਾਂ ਕਿਹੜਾ ਚੀਰਦੇ ਹੀ ਨਹੀਂ, ਸਾਬਤਾ ਪਾ ਦਾਂਗੇ, ਉਹਦੀ ਬਣ ਜੂ, ਸਾਬਤਾ ਹੀ ਐ।
ਨੀ ਤੈਨੂੰ ਕਿਹਨੇ ਸਿਖਾਤਾ ਸਾਬਤਾ ਪਾਉਣਾ? ਪਹਿਲਾਂ ਇਹਨੂੰ ਧੋ, ਸਾਗ ਨੂੰ ਧੋ ਕੇ ਚੀਰ ਕੇ ਫੇਰ ਪਾਉਣਾ ਪਊ ਪਤੀਲੇ 'ਚ। ਹੁਣ ਤੂੰ ਬਹਿ ਗਈ ਮੂੰਗਫਲੀਆਂ ਲੈ ਕੇ ਇੱਥੇ। ਚਾ ਖੜੀ ਹੋ, ਤੂੰ ਚਾਹ ਬਣਾ ਲਾ, ਮੈਂ ਧੋ ਦਿੰਨੀ ਆ ਸਾਗ। ਇਹਨਾਂ ਨੂੰ ਛੱਡ ਦੇ, ਰਾਤ ਨੂੰ ਖਾ ਲਈ ਇਹਨਾਂ ਨੂੰ।
ਜਿਹੜੀ ਉਹ ਨਹੀਂ ਹੁੰਦੀ ਮਸ਼ੀਨ ਵਾਲੀ, ਉਹ ਲਾ ਦਾਂਗੇ। ਆ ਲਓ ਦੀਦੀ, ਫੋਨ ਆ ਗਿਆ।
ਕਿਹਦਾ ਆ ਗਿਆ? ਸਾਗ ਧਰਨਾ ਸੀ ਅਜੇ। ਹਰਦੀਪ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਾਗ ਦਾ ਕਿਵੇਂ ਕੁਛ ਕਰਾਂ ਹੁਣ, ਕਿੱਥੇ ਰੱਖਾਂ, ਕਿੱਥੇ ਬਹਿ ਕੇ
ਫੋਨ ਪਹਿਲਾਂ ਵੀ ਲਾਇਆ ਸੀਗਾ?
ਲੈ ਸਕਦੀ?
ਹਾਂ ਚੱਕ ਚੱਲ ਆ ਫੋਨ ਤਾਂ ਮੈਂ ਫੇਰ ਲਾਉਣੀ ਆ ਵੀਰੇ, ਮੈਂ ਫੋਨ ਮਾੜਾ ਜਿਹਾ ਬਿਜੀ ਸੀਗੀ। ਆਹੋ
ਚਲੋ ਉਹ ਤਾਂ ਧਰਤਾ,
ਆਏ ਕਰ ਜਾ, ਚਾਹ ਲਿਆ ਪਾ ਕੇ ਭਾਂਡਿਆਂ 'ਚ, ਮੇਰੇ ਤਾਂ ਲੱਤਾਂ ਦੁਖੀ ਜਾਂਦੀਆਂ ਨੇ।
ਚਾਹ ਤਾਂ ਪਾ ਲਿਆ।
ਇਹਨੂੰ ਫੇਰ ਚੱਕਦੀ।
ਆ ਫੇਰ ਗਾ ਪੱਤੇ ਜੀ।
ਉਹ ਇਹਦੇ ਚੋਂ ਵੀ ਥੋੜਾ ਜਿਹਾ ਹੋਊਗਾ, ਫਿਰ ਇਕੱਠੀ ਚੱਕ ਦਾਂਗੇ। ਚਾਹ ਪਾ ਲਿਆ ਦੋ ਭਾਂਡਿਆਂ 'ਚ, ਲੱਤਾਂ ਤੋੜਨਾ ਨਾ ਪੈ ਜੇ। ਖਾਣ ਵਾਲੀ ਤਾਂ ਬਾਟਾ ਭਰ ਲੈਂਦੀ ਹੈਗੀ, ਕਰਨਾ ਨਾ ਪੈ ਜੇ। ਉੱਥੇ ਸਾਰਾ ਦਿਨ ਮਾਰੀ ਜਾਂਦੀ ਹੈ ਹੱਥ ਪੈਰ।
ਹਾਂਜੀ ਬਾ।
ਆ ਗਿਆ ਦੇਵਾ?
ਹਾਂ।
ਹੋਰ ਠੀਕ ਆ?
ਮੈਂ ਫੋਨ ਡਿੱਕੀ ਨੇ ਕੋਈ ਦਾਲ ਸਬਜ਼ੀ ਲਿਆਉਂਦੇ, ਮੈਂ ਕਿਹਾ।
ਦਾਲ ਸਬਜ਼ੀ ਤਾਂ ਸਾਗ ਲਿਆਂਦਾ ਕਿੱਥੋਂ ਅੱਜ?
ਲਿਆਂਦਾ ਸਾਗ?
ਹਾਂ, ਲਿਆਂਦਾ।
ਉਹ ਤਾਂ ਖੈਰ ਇਹ 'ਚ ਟੀਵੀ 'ਚ ਵੀ ਆ ਗਈ ਸੀ ਖਬਰ ਤਾਂ ਸਾਗ ਵਾਲੀ ਤਾਂ।
ਟੀਵੀ 'ਚ
ਸਾਰੇ ਪਿੰਡ 'ਚ ਪਤਾ ਲੱਗ ਗਿਆ। ਭਾਬੀ ਤੂੰ ਤਾਂ ਸਿਆਣੀ ਬਿਆਣੀ, ਉਹਨੂੰ ਕਾਮੜੀ ਨੂੰ ਕਿਉਂ ਲੱਗੀ ਖੇਤ?
ਉਹ ਹਟੀ ਨਹੀਂ, ਕਹਿੰਦੀ ਨਾਲ ਜਾਣਾਗਾ।
ਦੀਦੀ ਲਿਆ ਦਾ ਚਾਹ ਮੈਂ।
ਚਾਹ ਲਿਆ, ਤਿੰਨ ਗਲਾਸਾਂ 'ਚ ਪਾ ਲਈ।
ਲਿਆ ਲਿਆ ਆ।
ਦੇਵ ਵੀ ਆ ਗਿਆ।
ਇਹਨੂੰ ਪਤਾ ਤਾਂ ਕਿ ਜੇ ਲੈ ਕੇ ਆਣਾ ਥੋੜਾ ਮੋਟਾ ਕੋਈ ਕੱਪੜੇ ਚੱਜ ਦੇ, ਸਾਰੇ ਪਿੰਡ 'ਚ ਥੂ ਥੂ ਕਰਾਤੀ ਇਹਨੇ।
ਦੇਵ, ਮੈਂ ਤਾਂ ਕਿਹਾ ਸੀ ਭਾਈ ਕੱਪੜੇ ਬਦਲ ਲਾ, ਕਿੱਥੇ ਹਿੰਡ ਸੜਦੀ ਆ ਇਹ।
ਦੰਦ ਕੱਢਦੀ ਆਉਂਦੀ ਆ ਹੁਣ।
ਕੀ ਹੋ ਗਿਆ? ਪਾਣੀ ਲਿਆ ਦਾ ਪਾਣੀ।
ਤੈਨੂੰ ਲੱਗ ਜੂ ਪਤਾ।
ਲੈ ਫੜ ਦੇ ਬੱਚਾ,
ਰਹਿਣ ਦੇ, ਪਿਆ ਤਾਂ ਜਲੂਗਾ ਤੂੰ।
ਬਹਿ ਜਾ।
ਕੀ ਹੋ ਕੀ ਗਿਆ?
ਹੁਣ ਕੀ ਤੈਨੂੰ ਮੈਂ ਆਖਿਆ ਸੀ ਨਾ ਵੀ ਆਂਢੀ ਗੁਆਂਢੀ ਕੰਨ ਭਰ ਦੇਣਗੇ। ਆਇਆ ਮਗਰੋਂ ਆ।
ਕੰਨ ਤੇ ਮਰੂ, ਦੰਦ ਕੱਢੀ ਜਾਂਦੀ ਹੈਗੀ ਹੁਣ।
ਮੈਨੂੰ ਇਹ ਤਾਂ ਦੱਸ ਦੋ ਕੀ ਹੋ ਕੀ ਗਿਆ?
ਆ ਕੱਪੜੇ
ਆ ਛੋਟੇ ਪਾਏ ਸੀ ਕੱਪੜੇ ਤੂੰ।
ਸੋਹਣੇ ਲੱਗਦੇ ਆ।
ਹਾਂ, ਨਹੀਂ ਬਹੁਤ ਸੋਹਣੇ ਲੱਗਦੇ ਆ।
ਆ ਦੇਖ ਲਾ, ਹੁਣ ਤੂੰ ਆਪ ਹੀ ਦੇਖ ਲੈ ਦੇਵ।
ਹੋ ਕੀ ਗਿਆ ਮੈਨੂੰ ਇਹ ਤਾਂ ਦੱਸ ਦੋ। ਕੱਪੜੇ ਕੱਪੜੇ ਕਰੀ ਜਾਂਦੇ ਦੋਨੇ ਪਹਿਲਾਂ ਦੀਦੀ।
ਆ ਸੱਤ ਵਾਲੀਆਂ ਖਬਰਾਂ ਦੇਖ ਲਈ, ਉਹ ਚ ਆਜੂ ਹੁਣ ਪਤਾ ਲੱਗ ਜੂ ਕੀ ਹੋ ਗਿਆ।
ਤੁਹਾਨੂੰ ਬਾਹਰ ਕਿਸੇ ਨੇ ਕਹਿਤਾ ਕੁਛ?
ਬਾਹਰ ਕਹਿਤਾ। ਛੋਟੇ ਮੋਟੇ ਸੰਗ ਸ਼ਰਮ ਹੈ ਨਹੀਂ ਤੈਨੂੰ? ਥੋੜਾ ਮੋਟਾ ਮੰਨ ਲਿਆ ਕਰ ਕਿਤੇ।
ਮੈਂ ਤਾਂ ਕਿਹਾ ਸੀ ਦੇਵ ਵੀ ਭਾਈ ਕੱਪੜੇ ਬਦਲ ਲਾ। ਮੈਂ ਤਾਂ ਕੱਲੀ ਜਾਂਦੀ ਸੀ ਸਾਗ ਲੈਣ, ਕਹਿੰਦੀ ਮੈਂ ਵੀ ਨਾਲ ਜਾਣਾ। ਮੈਂ ਜੇ ਭਾਈ ਨਾਲ ਜਾਣਾ ਤਾਂ ਕੱਪੜੇ ਬਦਲ ਲਾ, ਜਦੋਂ ਆਖੀ ਨੀ ਲੱਗੀ ਕੀ ਕਰਾਂ।
ਸਾਗ ਤੋੜ ਲਿਆ ਸੀਗਾ
ਸਾਗ ਲਿਆਂਦਾ ਹੋਰ ਤਾਂ ਕੀ।
ਸਾਗ ਤਾਂ ਮਸਾ ਲੈ ਕੇ ਗਈ ਆ, ਮੈਨੂੰ ਤੂੰ ਖੇਤ ਚ ਲੈ ਕੇ ਭੋਰਾ ਜੂਤਾ ਮਾਰ ਕੇ।
ਹੈਂ?
ਤੁਸੀਂ ਮੈਨੂੰ ਰੋਜ਼ ਹੀ ਇੱਥੇ ਜੀਨਾਂ ਟੌਪ ਪਵਾ ਕੇ ਉੱਥੇ ਬਾਜ਼ਾਰਾਂ 'ਚ ਲੈ ਕੇ ਜਾਂਦੇ ਹੋ ਨਾ।
ਦੱਸਤਾ ਮੈਨੂੰ ਤਾਏ ਨੇ, ਜਿਹੜੇ ਖੇਤੋਂ ਸਾਗ ਤੋੜ ਕੇ ਲਈਆਂ ਤੂੰ।
ਸਾਨੂੰ ਤਾਂ ਕੁਝ ਬੋਲਿਆ ਨਹੀਂ ਤਾਇਆ।
ਤਾਇਆ ਤਾਂ ਸਾਨੂੰ ਕੁਛ ਨਹੀਂ ਵਿਚਾਰਾ ਬੋਲਿਆ।
ਉਹ ਭਾਬੀ ਹੁਣ ਤੇਰੇ ਤੇ ਮੰਨਦਾ, ਤੈਨੂੰ ਕੀ ਬੋਲੇ, ਮੈਨੂੰ ਤਾਂ ਸਾਰਾ ਕੁਝ ਦੱਸਤਾ ਨਾ।
ਪਰ ਤੁਸੀਂ ਚੜੇ ਚੜਾਏ ਕਾਹਤੋਂ ਆਏ ਹੋ?
ਬਥੇਰੇ ਲਾਂਭੇ ਦਿੱਤੇ ਉਹਨੇ, ਲਾਂਭੇ ਵੀ ਮਿਲਿਆ ਤੇਰੇ ਤਾਂ ਚੜੇ ਚੜਾਏ ਆਇਆ ਮੈਂ।
ਤੁਸੀਂ ਆਏ ਆਏ ਕਰਦੇ ਕੀ ਕਿਵੇਂ ਕਿਹਾ ਲਾਂਭਾ ਉਹਨਾਂ ਨੇ?
ਜਿਹੜੇ ਚੀਜ਼ਾਂ ਆਏ ਆ।
ਕਿਵੇਂ ਕਿਵੇਂ ਕਿਹਾ ਵੀ ਕੱਪੜੇ ਪਾਏ ਤੇ ਆਏ ਲੈ
ਚਾਹ ਪਾ ਦੂੰ ਸਿਰ 'ਚ।
ਉਹ ਵੀ ਦੱਸਤਾ ਹੋਊਗਾ ਜਿਹੜਾ ਨਮੋਲੀਆਂ ਨੂੰ ਉਹ ਦੱਸਦੀ ਸੀਗੀ, ਬੇਰ ਦੱਸਦੀ ਸੀ, ਮੈਨੂੰ ਲੱਗਦਾ ਉਹ ਵੀ ਦੱਸਤਾ ਹੋਊ ਉਹਨੇ।
ਹਾਂ, ਬੇਇੱਜ਼ਤੀ ਕਰਾ ਕੇ ਰੱਖਤੀ ਸਾਰੇ ਪਿੰਡ 'ਚ।
ਇਹੀ ਤਾਂ ਭਾਈ ਪੜ੍ਹੀਆਂ ਲਿਖੀਆਂ ਕੁੜੀਆਂ ਦਾ ਤਾਂ ਇੰਨਾ।
ਸੁੱਚਲ ਕਿਸੇ ਥਾਂ ਦੀ।
ਹਾਂ, ਤੂੰ ਵੀ ਕਹਿੰਦਾ ਸੀ ਮੈਂ ਵੀ ਭਾਬੀ ਪੜ੍ਹੀ ਵੀ ਕੁੜੀ ਨਾਲ ਵਿਆਹ ਕਰਾਉਣਾ, ਤੂੰ ਤਾਂ ਅਨਪੜ੍ਹ ਆ।
ਕਾਹਦੀ ਪੜ੍ਹੀ ਲਿਖੀ ਆ ਇਹ?
ਅਨਪੜ੍ਹ ਤਾਂ ਦੇਖ ਲੈ ਫਿਰ, ਪੜ੍ਹੇ ਲਿਖੇ ਦਾ ਤੇ ਅਨਪੜ੍ਹ ਦਾ ਇੰਨਾ ਉਹ।
ਅਨਪੜ੍ਹ ਕਰਕੇ ਅੱਜ ਤੇਰੀ ਇੱਜ਼ਤ ਰਹਿ ਗਈ, ਚੜਾ ਤੇ ਸੀ ਝੰਡੇ।
ਝੰਡੇ ਮੈਨੂੰ ਐ ਨਹੀਂ ਸਮਝ ਆਉਂਦੀ, ਮੇਰੇ ਕੱਪੜੇ ਪਾਏ ਵੇ ਆ, ਝੰਡੇ ਕਾਹਦੇ? ਕੀ ਹੋ ਗਿਆ? ਮੈਨੂੰ ਤਾਂ ਤੁਹਾਡੀ ਨੀ ਸਮਝ ਆਉਂਦੀ।
ਉਹ ਥੋੜਾ ਮੋਟਾ ਦੇਖ ਮਾਹੌਲ ਵੀ ਦੇਖ ਲਈਦਾ ਹੁੰਦਾ। ਜੇ ਤੈਨੂੰ ਘਰ 'ਚ ਨਹੀਂ ਰੋਕਦੇ ਟੋਕਦੇ, ਪਿੰਡ 'ਚ ਤਾਂ ਸੰਗਸਰ ਮੰਨ ਲਿਆ ਕਰ।
ਪਿੰਡ 'ਚ ਫਿਰ ਮੈਂ ਜਾ ਕੇ ਦੀਦੀ ਨਾਲ ਸਕੂਟਰੀ ਤੇ ਗਈ ਸੀ ਤੇ ਮੈਂ ਆ ਗਈ ਜਾ ਕੇ, ਫਿਰ ਕੀ ਹੋ ਗਿਆ?
ਨਹੀਂ ਸੱਚ ਤਾਇਆ, ਮੈਨੂੰ ਤਾਏ ਨੇ ਆਖਿਆ, ਮੈਨੂੰ ਤਾਇਆ ਕਹਿੰਦਾ ਯਾਰ ਤੂੰ ਘਰ 'ਚ ਜਿਵੇਂ ਨਹੀਂ ਧਿਆਨ ਦਿੰਦਾ, ਸਾਡੀ ਨੂੰਹ ਬਣੀ, ਕਹਿੰਦਾ ਐਨਕਾਂ ਤਾਂ ਲੈ ਕੇ ਦੇ ਦੇ।
ਤੁਸੀਂ ਆਇਆ ਕਾਹਤੋਂ ਨਹੀਂ ਕਿਹਾ?
ਐਂ ਕਿਹਾ ਕਹਿੰਦਾ ਅਗਲਾ।
ਮੈਂ ਕਿਹਾ ਇੱਥੇ ਕੋਲੋਂ ਦੇਖੀ, ਐਵੇਂ ਕੋਲੋਂ ਤਾਂ।
ਐਨਕ ਲਾਈਆਂ ਨਹੀਂ ਤੂੰ? ਲੈ ਦੱਸ, ਸਹੀ ਦੱਸ ਅਬੇ, ਐਨਕ ਲਾਈਆਂ ਕਿ ਨਹੀਂ ਲਾਈਆਂ?
ਭਾਈ ਸਾਰੀਆਂ ਐਨਕਾਂ ਵੀ ਲਾਈਆਂ ਨੇ, ਹੋਰ ਸੁਣ ਲਾ ਫਿਰ ਕਹੇਗਾ, ਫਿਰ ਇਹ ਕਹੂਗੀ ਲੈ ਹੁਣ ਐ ਕਹਿੰਦੀ ਚੁੱਪ, ਕਹੂਗੀ ਕੰਨ ਭਰਦੀ ਆ।
ਹਾਂ, ਇਹਨੇ ਕਹਿਣਾ ਹੀ ਇਹਨੇ ਤਾਂ ਕੰਨ ਭਰਦੀ ਆ।
ਅਲ ਪਰਸ ਲੈ ਗਈ ਨਾਲ, ਸਾਗ ਤੋੜਨ ਗਈ ਹੈ, ਰਾਹ 'ਚ ਸੀਸਾ ਮੋਚਣਾ, ਉਹ ਕਹਿੰਦੇ ਹੁੰਦੇ ਆ, ਸੀਸਾ ਕੱਢ ਕੇ ਖੜ ਗਈ। ਮੈਨੂੰ ਕਹਿੰਦੀ ਮੇਕਅਪ ਕਰ ਲੈਣ ਦੇ, ਲੈ ਦੱਸ।
ਇਹਨੇ ਫਿਰ ਜਿਹੜੇ ਉਹ ਬੇਰ ਲੈ ਕੇ ਆਈਆਂ,
ਉਹ ਤਾਂ ਮੇਰੇ ਅੱਖ 'ਚ ਪੈ ਗਿਆ ਸੀ ਕੁਛ, ਤਾਂ ਦੇਖਿਆ ਸੀ।
ਇਹ ਤਾਂ ਫਿਰ ਪਰਸ ਤਾਂ ਹੈ ਨਾ, ਜਿਹੜੇ ਬੇਰ ਲੈ ਕੇ ਆਈ ਤੋੜ ਕੇ, ਫਿਰ ਪਰਸ ਦੇ ਵਿੱਚ ਲੁਕੋ ਕੇ ਲੈ ਕੇ ਆਉਣੇ ਸੀ ਇਹਨੇ। ਉਹ ਹਰੇ ਤਾਂ ਨਹੀਂ ਹੋਏ ਪਰਸ 'ਚ? ਉਹ ਲੁਕਾਉਣੇ।
ਦੇ ਜਵਾਬ ਹੁਣ, ਮੈਨੂੰ ਨਾ ਮੂਹਰੇ ਕਰਿਆ ਕਰ।
ਤੁਸੀਂ ਤਾਏ ਨੂੰ ਐ ਕਹਿਣਾ ਸੀਗਾ ਵੀ ਕੀ ਹੋ ਗਿਆ ਭਾਈ, ਕੱਪੜਾ ਲੀੜਾ ਉਹ ਵੀ ਕੱਪੜਾ ਲੀੜਾ ਹੀ ਆ, ਸੂਟ ਵੀ ਕੱਪੜਾ ਲੀੜਾ ਹੈ, ਫੇਰ ਕੀ ਆ, ਹੁਣ ਤਾਂ ਸਾਰੇ ਪਾਈ ਜਾਂਦੇ ਆ, ਬਾਹਰਲੇ ਦੇਸ਼ਾਂ 'ਚ ਭੇਜੀ ਜਾਂਦੇ ਆ ਜਵਾਕ, ਸੋਚ ਉਹੀ ਰੱਖਦੇ ਆ, ਫਿਰ ਫਾਇਦਾ ਕੀ?
ਹਾਂ, ਮੈਂ ਭਾਬੀ ਤੈਨੂੰ ਤਾਂ ਹੀ ਕਹਿੰਦਾ ਹੁੰਦਾ ਸੀ ਇਹਨੂੰ ਮਾੜਾ ਜਿਹਾ ਰੋਕਿਆ ਟੋਕਿਆ ਕਰ ਇਹਨੂੰ। ਜੇ ਘਰੇ ਮਾੜਾ ਮੋਟਾ ਰੋਕ ਟੋਕ ਹੁੰਦੀ ਨਾ ਤਾਂ ਬਾਹਰ ਜਾਣ ਲੱਗੇ ਸੰਸਰ ਮੰਨਦੀ ਥੋੜੀ ਮੋਟੀ ਕੱਪੜਿਆਂ ਦਾ।
ਮੈਂ ਤਾਂ ਆਇਆ ਦੇਵ, ਦੇਵ ਮੈਂ ਕਹਿ ਨਹੀਂ ਸਕਦੀ, ਅਗਲਾ ਕਹਿੰਦਾ ਸਰੀਕਣੀ ਹੋ ਕੇ ਲੈ ਸਾਨੂੰ ਸਮਝਾਉਂਦੀ ਆ, ਤੈਨੂੰ ਪਤਾ ਹੀ ਆ ਲੋਕਾਂ ਦੇ ਤੈਨੂੰ ਪਤਾ।
ਜੀ ਤਾਂ ਐ ਕਰਦਾ ਨਾ, ਲਾ ਕੇ ਬੂਟ ਮਾਰਾਂ ਇਹਦੇ ਦੰਦ ਜੇ ਕੱਢਦੇ ਆ ਜਿਹੜੇ
ਹੂੰ।
ਹੂੰ ਹੂੰ ਲਾਈ ਆਉਣਾ।
ਚੱਲ ਕੋਈ ਨਾ, ਲੜਾਈ ਛੱਡੋ ਤੇ ਮੇਰੀ ਗੱਲ ਸੁਣ, ਮੈਨੂੰ ਮੱਕੀ ਦਾ ਆਟਾ ਲਿਆ ਦੀ ਰਾਜੂ ਦੇ।
ਸਾਗ ਨਾਲ।
ਤੈਨੂੰ ਤਾਂ ਪਤਾ ਲੱਗ ਗਿਆ ਰਾਜੂ ਦੀ ਦੁਕਾਨ।
ਸਾਗ ਦੇ ਵਿੱਚ ਪੈਂਦਾ ਹੁੰਦਾ, ਖਾਈਦਾ ਨਹੀਂ ਹੁੰਦਾ ਮੱਕੀ ਦਾ ਆਟਾ ਸਾਗ ਨਾਲ। ਲੈ ਦੇਖ ਲੈ ਸੁੱਡਲ।
ਨਹੀਂ, ਇਹਨੂੰ ਰਾਜੂ ਦੀ ਪਤਾ ਲੱਗਾ, ਰਾਜੂ ਦੀ ਦੁਕਾਨ ਕਿੱਥੇ ਰਾਜੂ ਦੀ?
ਬਾਈ ਆਖੀ ਜਾਂਦਾ ਸੀ, ਕਹਿੰਦਾ ਜੋ ਵੀ ਚੀਜ਼ ਲੈ ਕੇ ਆਉਣੀ ਹੋਇਆ ਕਰੂ ਵੀ ਰਾਜੂ ਨੂੰ ਲਿਆਇਆ ਕਰੋ,
ਲਿਆ ਭੱਜ ਕੇ, ਕੀ ਇਹ ਤੈਨੂੰ ਰੇਟ ਹੀ ਘੱਟ ਲਾ ਦੇ।
ਰਾਜੂ ਨੂੰ ਲਿਆਓ।
ਸਾਡੇ ਤੇ ਫਿਰ ਉਹ ਨਹੀਂ ਨਾ, ਫਿਰ ਤੇਰਾ ਤਾਂ ਹੁਣ ਨਾਮ ਵਧੀਆ, ਤੇਰੇ ਕਰਕੇ ਲੋਕ ਸਾਨੂੰ ਜਾਣਦੇ ਆ। ਹੁਣ ਜੀਨ ਵਾਲਿਆਂ ਦੇ ਘਰੇ ਜਾਣਾ, ਇਹਨਾਂ ਦੀ ਬਹੂ ਜੀਨ ਪਾਉਂਦੀ ਆ।
ਆਏ ਥੋੜੀ ਵਾਲਾ।
ਚੱਲ ਕੋਈ ਨਾ, ਛੱਡ ਤੂੰ ਗੱਲ।
ਮੈਂ ਤਾਂ ਉਹਦਾ ਲੱਤਾਂ ਫੜ ਲੂੰ, ਇਹ ਤੋਂ ਬਾਅਦ ਘਰੋਂ ਬਾਹਰ ਨਿਕਲਿਆ ਤਾਂ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਂ ਵਗ ਜਾਂਦੀ ਹਾਂ ਇਕੱਲੀ, ਵੀ ਕਲੇਸ਼ ਨਾ ਪਈ ਘਰੇ। ਹਟੀ ਨਹੀਂ, ਜਿੱਦ ਨਹੀਂ ਛੱਡੀ ਹੈਗੀ।
ਅਸੀਂ ਤਾਂ ਭਾਬੀ ਸ਼ੁਕਰ ਕਰ ਬਾਈ ਨੂੰ ਨਹੀਂ ਪਤਾ ਇਹ ਗੱਲ ਦਾ।
ਉਹਨੂੰ ਵੀ ਦੱਸ ਦਿਓ।
ਬਾਈ ਨੂੰ ਵੀ ਦੱਸ ਦੇਣਗੇ ਬਥੇਰਾ, ਚੁਗਲਖੋਰਾਂ ਕਿਤੇ ਚੁਗਲੀ ਬਣਾ ਰਹਿੰਦੇ ਹੁੰਦੇ ਹੈਗੇ।
ਇਹੀ ਦੱਸ ਦੇਣਗੇ ਬਾਈ ਤੋਂ ਬਿਨਾਂ ਨਹੀਂ ਰਹਿੰਦਾ ਜਿਹੜਾ ਬਾਲਾ।
ਨਾ ਮੇਰੀ ਗੱਲ ਸੁਣੋ, ਜਿਹਨੇ ਚੁਗਲੀ ਕਰਨੀ ਹੈ ਨਾ ਉਹਨੇ ਕਰ ਹੀ ਦੇਣੀ ਹੈਗੀ।
ਭਾਬੀ ਚੁਗਲੀ ਦੀ ਨਹੀਂ, ਅਗਲੇ ਨੇ ਪਤਾ ਕਿੰਨੇ ਲਾਂਭੇ ਦਿੱਤੇ ਸੱਤ 'ਚ ਖੜਾ ਕੇ ਉੱਥੇ।
ਤੁਸੀਂ ਜਵਾਬ ਕਾਹਤੋਂ ਨਹੀਂ ਦਿੱਤਾ? ਮੁੜ ਕੇ ਅਗਲਾ ਕਹੂੰਗਾ ਹੀ ਨਹੀਂ ਕਹਿ ਫੇਰ ਕੀ ਹੋ ਗਿਆ ਜੇ ਪਾ ਲਏ,
ਕੀ ਜਵਾਬ ਦੇ ਦਿਆਂ ਵੀ ਅੱਜ ਆਹ ਰੰਗ ਦੀ ਪਾਈ ਹੈ, ਕੱਲ ਨੂੰ ਹੋਰ ਰੰਗ ਦੀ ਜੀਨ ਪਾ ਕੇ ਆਇਆ ਕਰੂਗੀ।
ਕਹਿ ਫੇਰ ਕੀ ਹੋ ਗਿਆ ਪਾ ਲਏ, ਆਪਾਂ ਜਵਾਕਾਂ ਨੂੰ ਬਾਹਰ ਭੇਜਦੇ, ਫਿਰ ਉੱਥੇ ਜਾ ਕੇ ਜਵਾਕ ਤੁਹਾਡੇ ਹੀ ਪਾਉਂਦੇ ਹੀ ਆ, ਕਹਿ ਐਂ ਤਾਂ ਮੁੜ ਕੇ ਕਹਿੰਦੇ ਨੇ ਅਗਲੇ।
ਬਾਹਰ ਭੇਜਦੇ ਜਵਾਕਾਂ ਨੂੰ। ਤੈਨੂੰ ਐ ਨਹੀਂ ਪਤਾ ਵੀ ਪਿੰਡ ਆਏ, ਪਿੰਡ ਮਾੜਾ ਥੋੜਾ ਨਾ।
ਚੱਲ ਕੋਈ ਨਾ, ਲੜਾਈ ਛੱਡੋ ਦੇਵ, ਤੂੰ ਚਾਹ ਪੀ ਲੈ।
ਮੈਨੂੰ ਤਾਂ ਲੱਗਦਾ ਵੀ ਆਪਦੇ ਨਾ
ਤੁਸੀਂ ਮੈਨੂੰ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਪਾ ਲਿਆ ਕਰੀ, ਹੁਣ ਤੁਸੀਂ ਵੀ ਕਹਿਣ ਲੱਗ ਗਏ
ਤੈਨੂੰ ਐ ਤਾਂ ਨਹੀਂ ਫਿਰ ਪਿੰਡ 'ਚ ਕਿਹੜੇ ਦੇ ਦਿਆ ਕਰ ਪਾ ਕੇ ਥੋੜਾ ਮੋਟਾ ਪਿੰਡ ਦਾ।
ਐ। ਹੁਣ ਮੈਨੂੰ ਕੀ ਪਤਾ ਤੁਸੀਂ ਕਿ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਕਦੇ ਕਦੇ ਮੈਂ ਪਾ ਲਿਆ ਕਰਾਂ, ਕਿ ਹਾਂ ਪਾ ਲਿਆ ਕਰੋ।
ਮੇਰੀ ਗੱਲ ਸੁਣ, ਤੇਰੀਆਂ ਪੜ੍ਹੀਆਂ ਲਿਖੀਆਂ ਖੂਹ ਅੱਜ ਜਮਾ ਖੂਹ 'ਚ ਗਈਆਂ। ਮਾਹੌਲ ਦੇਖੀਦਾ ਹੁੰਦਾ।
ਪਿੰਡ ਦਾ ਨਾ ਉਹੋ ਜਿਹਾ ਜਿਹੋ ਜਿਹਾ
ਫਿਰ ਪਾਵਾਂਗੇ ਕਿੱਥੇ ਆਪਾਂ? ਕਿਤੇ ਜਾਂਦੇ ਤਾਂ ਆਪਾਂ ਹੈ ਨਹੀਂ ਫਿਰ।
ਬਾਹਰ ਜਾ ਕੇ ਪਾਈ।
ਚੱਲ ਆਪਦੇ ਆਪ ਨਹੀਂ ਪਤਾ ਲੱਗਦਾ, ਕਹੇ ਤੋਂ ਤਾਂ ਬੰਦਾ ਸਮਝ ਲੈ। ਹੁਣ ਮੈਂ ਇਹਨੂੰ ਕਿਹਾ ਸੀ ਵੀ ਤੂੰ ਸੂਟ ਪਾ ਲਾ, ਫੇਰ ਆਖੇ ਨਹੀਂ ਲੱਗੀ, ਕੀ ਕਰਾਂ?
ਮੈਂ ਜੀ ਤਾਂ ਐਂ ਕਰਦਾ ਲਾ ਕੇ ਨਾ ਬੂਟੇ ਤੇ।
ਚੱਲ ਕਾਹਨੂੰ, ਬਹਿ ਜਾ ਦੇਵ, ਬਹਿ ਜਾ, ਚਾਹ ਪੀ ਤੂੰ,
ਨਾ ਨਾ ਭਾਬੀ, ਕਿਹੜੀ ਚਾਹ, ਬਸ ਇਹਨੂੰ ਪਿਆ ਦੇ ਹੁਣ ਕੌਫੀ।
ਬਹਿ ਜਾ ਬਹਿ ਜਾ।
ਪੀ ਲਓ ਚਾਹ ਤਾਂ ਪੀ ਲਓ ਫਿਰ।
ਹਾਂ, ਚਾਹ ਦੀ ਤੇ ਮਾਰੂ ਤੇਰੇ। ਖੜ ਜਾ।
ਲੈ ਮੇਰੇ ਤਾਂ ਪਵਾਤੇ ਨਾ ਸੁੱਤਰ ਬਿਨਾਂ ਗੱਲ ਤੋਂ। ਦੇਖ ਲੈ,
ਤੇ ਤੂੰ ਐਂ ਕਹਿ ਦਿੰਦੀ ਫਿਰ ਕੀ ਹੋ ਗਿਆ?
ਕਹੀ ਤਾਂ ਜਾਨੀ ਆ ਹੁਣ ਮੈਂ ਵੀ ਫੇਰ ਕੀ ਹੋ ਗਿਆ।
ਤੁਸੀਂ ਇਹਨਾਂ ਨੂੰ ਕਹਿ ਦਿੰਦੇ ਵੀ ਫਿਰ ਕੀ ਹੋ ਗਿਆ ਜੇ ਪਾ ਗਈ ਤਾਂ। ਹੁਣ ਤੁਸੀਂ ਵੀ ਇਹ ਕਿਹਾ ਤਾਂ ਮੈਂ ਕਿਹਾ ਸੀ, ਉਹ ਹੋਰ ਜ਼ਿਆਦਾ ਹੀ ਹੋ ਗਿਆ।
ਚੱਲ ਕੋਈ
ਹੁਣ
ਇਹ ਤਾਂ ਮੈਨੂੰ ਪਤਾ ਹੀ ਸੀਗਾ ਵੀ ਆਪਣਾ ਤਾਂ ਇਹ ਹੋਊਗਾ, ਮੈਨੂੰ ਪਤਾ ਤਾਏ ਦੇ ਸੁਭਾਅ ਦਾ।
ਵੀ ਐਂ ਹੋਊਗਾ। ਹੁਣ ਜੇ ਬਾਈ ਕੁਛ ਕਹਿਣ ਲੱਗਿਆ ਉਹਨੂੰ ਕਹਿ ਦੀ ਫਿਰ ਕੀ ਹੋ ਗਿਆ ਜੇ ਪਾ ਗਈ, ਐਂ ਜੇ ਕਰ ਦਿਓ ਮਾੜਾ ਜਿਹਾ।
ਚੱਲ ਕੋਈ ਨਾ, ਬਾਈ ਨੂੰ ਤਾਂ ਹੱਥ ਨਹੀਂ ਆਉਂਦਾਗਾ, ਤੜਕੇ ਸਦੇਹਾ ਵਗ ਜਾਂਦਾਗਾ। ਚੱਲ ਦੇਖੀ ਜਾਊ, ਜੇ ਪਤਾ ਲੱਗ ਜੂ ਤਾਂ ਲੱਗ ਜੂ,
ਇਹਨੂੰ ਪਤਾ ਨਹੀਂ ਕਿੱਧਰੋਂ ਪਤਾ ਲੱਗ ਗਿਆ ਹੈ। ਉਹ ਤਾਂ ਸੁਣਦਾ ਨਹੀਂ ਹੁੰਦਾ ਕਿਸੇ ਦੀ ਗੱਲ, ਅੱਜ ਪਤਾ ਨਹੀਂ ਖੜ ਕੇ ਕਿਵੇਂ ਸੁਣ ਲਈ।
ਦੇਖੀ ਜਾਊ। ਦੇਵ ਉਰੇ ਆ, ਮੇਰੀ ਗੱਲ ਸੁਣ।
ਕੀ ਭਾਬੀ, ਕੀ ਹੋ ਗਿਆ ਹੁਣ? ਕੀ ਹੋ ਗਿਆ ਹੁਣ?
ਕੀ ਹੋ ਗਿਆ ਤੈਨੂੰ?
ਦੱਸ ਹੁਣ।
ਕੁਛ ਨਹੀਂ ਹੋਇਆ ਮੈਨੂੰ ਤਾਂ।
ਅੱਛਾ, ਤੇ ਦੁਕਾਨ ਤੇ ਜਾਂਦਾ ਸੀ?
ਜਾਨਾ ਦੁਕਾਨ ਤੇ ਜਾ ਕੇ ਆਉਣਾਗਾ।
ਚੱਲ ਫਿਰ ਲਿਆ ਦੇ ਮੈਨੂੰ ਆਟਾ ਟਾਈਮ ਨਾਲ, ਚੰਗਾ।
ਉਹ ਹੀ ਲਿਆ ਦੇ ਚੰਗਾ, ਮੱਖਣ ਵੀ ਲਿਆ ਦੇ, ਮੱਖਣ ਪਾ ਕੇ ਖਾ ਲਾਂਗੇ
ਤੇਰੀ ਵਾਲੀ ਮੱਖਣ ਦੀ ਇਹ ਸੰਗ ਸ਼ਰਮ ਨਹੀਂ ਤੈਨੂੰ।
ਚੱਲ ਫਿਰ ਰੁੱਖਾ ਤਾਂ ਖਾਦਾ ਵੀ ਨਹੀਂ ਜਾਣਾ ਸਾਗ, ਤੈਨੂੰ ਪਤਾ ਹੈਗਾ ਵੀ ਬਿਨਾਂ ਮੱਖਣ ਤੋਂ ਤਾਂ ਵਧੀਆ ਵੀ ਨਹੀਂ ਲੱਗਣਾ ਸਾਗ।
ਅੱਜ ਦੋ ਰੋਟੀਆਂ ਵੱਧ ਖਾ ਲਈ, ਚੰਗਾ।
ਚੱਲ ਛੱਡ ਵੀ ਦੇ ਹੁਣ ਗੱਲ, ਕਿਉਂ ਫੜੀ ਐਵੇਂ ਗੱਲ? ਚੱਲ ਕੋਈ ਨਾ, ਉਹੀ ਫਿਰ ਜੋ ਲੱਗ ਜਾਂਦੇ ਹੋਗੇ।
ਸਾਗ ਨਾਲ। ਚਾਹ ਪੀ ਲਓ।
ਚਲ ਤਾਂ ਭਾਬੀ ਕਰਕੇ ਤੇਰੀ ਬਚਤ ਰਹਿ ਗਈ ਅੱਜ।
ਕੋਈ ਨਾ, ਕੱਪੜਾ ਲੀੜਾ ਪਾਉਣ ਨਹੀਂ ਹੁੰਦਾਗਾ।
ਗਾਹਾਂ ਤੋਂ ਜਦੋਂ ਖੇਤ ਜਾਣਾ, ਸਲਵਾਰ ਸੂਟ ਪਾ ਕੇ ਸਿਰ ਢੱਕ ਕੇ ਫੇਰ ਜਾਣਾ, ਜਿਵੇਂ ਭਾਬੀ ਜਾਂਦੀ ਆ।
ਸਿਰ ਤਾਂ ਢੱਕ ਕੇ ਰੱਖਿਆ ਸੀ ਮੈਂ, ਸਿਰ ਤਾਂ ਵੇਖ ਮੇਰਾ ਹੀ ਢੱਕਿਆ ਸੀ ਕਿੰਨਾ
ਹਾਂ, ਸਿਰ ਤਾਂ ਢਕਿਆ ਹੋਇਆ ਸੀ ਦੇਵ ਨੇ ਤੇ ਐਨਕਾਂ ਵੀ ਲਾ ਲਈਆਂ ਸੀ ਅੱਧੇ ਘਰਾ।
ਭਾਬੀ ਕੱਲੇ ਸਿਰ ਨੂੰ ਕੀ ਕਰਨਾ ਗੇ ਢੱਕੇ ਨੂੰ?
ਬੂਟ ਵੀ ਪਾਏ ਸੀ, ਵੇਖਿਆ ਇੰਨਾ ਸੋਹਣਾ ਸਾਰਾ ਕੁਝ
ਅੱਛਾ ਅੱਛਾ,
ਹਾਂ,
ਕੀਤਾ ਸੀ ਤਾਂ।
ਐਨਕਾਂ।
ਇੱਥੋਂ ਤਾਂ ਹਟ ਗਈ ਸੀ ਕਹੇ ਤੋਂ, ਅੱਧੇ ਘਰਾਂ ਜਾ ਕੇ ਪਤਾ ਨਹੀਂ ਤਾਂ ਪਰਸ ਚ ਲੈ ਗਈ।
ਚਲ ਚੱਲ ਹੁਣ ਮੇਰੀ ਗੱਲ ਸੁਣ ਲਾ, ਸਿਆਣੀ ਬਣ ਜਾ ਹੁਣ। ਆਹ ਭਾਬੀ ਬਣੀ ਦੇਖ, ਐ ਸਿੰਪਲ ਸਾਦਾ ਬੰਦਾ ਸੋਹਣਾ ਲੱਗਦਾ ਹੁੰਦਾ। ਜਿੰਨਾ ਸਿੰਪਲ ਹੋਵੇ ਨਾ, ਉਹਨਾਂ ਬੰਦਾ ਸੋਹਣਾ ਲੱਗਦਾ। ਆ ਮੇਰੇ ਬਣੀ ਦੇਖ ਲੈ ਯਾ।
ਚੰਗਾ ਠੀਕ ਹੈ ਤੁਸੀਂ ਸਿੰਪਲ ਹੋ, ਕਿੰਨੀਆਂ ਚੀਜ਼ਾਂ ਪਾ ਰੱਖੀਆਂ, ਬੂਟ, ਜਰਾਬਾਂ, ਪੈਂਟ, ਟੀ
ਓਏ ਸਿੰਪਲ ਹੀ ਹੁੰਦਾ ਇਹ।
ਮੇਰੀ ਗੱਲ ਸੁਣ, ਇੱਕ ਗੱਲ ਹੋਰ ਸੁਣ, ਆਪਾਂ ਤਾਂ ਵਿਆਹ ਸ਼ਾਦੀ ਜਾਣੀ ਸੌ ਕੁਛ ਲਾਉਣੀਆਂ ਗੀਆਂ, ਇਹਨਾਂ ਨੇ ਤਾਂ ਜਾਣਾ ਹੁੰਦਾ ਇੱਕ ਪੈਂਟ ਤੇ ਇੱਕ ਸ਼ਰਟ, ਮਿੰਟਾਂ ਵਿੱਚ ਦੀ ਤਿਆਰ ਹੋ ਜਾਂਦੇ ਨੇਗੇ।
ਸ਼ਰਟ, ਉੱਤੇ ਕੋਟ,
ਆਪਾਂ ਨੂੰ ਫੇਰ ਵੀ ਬੁੜੀਆਂ ਨੂੰ ਕੰਮ ਬਾਹਲਾ ਕੁਵਾਰੇ।
ਤੇ ਉਹਨੇ ਪੈਸੇ ਵੀ ਦੁੱਗਣੇ ਦੁੱਗਣੇ ਹੁੰਦੇ ਨੇ ਦੋ ਚੀਜ਼ਾਂ ਤੇ।
ਚੱਲ ਸੱਚ, ਉਹ ਮੂਲੀਆਂ ਨਹੀਂ ਲੈਂਦੀਆਂ ਫਿਰ ਸਾਗ ਨਾਲ ਸਲਾਦ?
ਸਲਾਦ ਉੱਥੋਂ ਲਿਆਇਓ ਰਾਜੂ ਦੇ।
ਰਾਜੂ ਦੇ ਸਲਾਦ ਮਿਲੂਗਾ।
ਬਣਿਆ ਬਣਾਇਆ ਮਿਲ ਜੂਗਾ, ਬਣਿਆ ਬਣਾਇਆ ਮਿਲ ਜੂ, ਨਹੀਂ ਮਿਲ ਜੂ, ਕਹਿ ਕੇ ਤੂੰ ਕਿਹਾ ਹੋਣਾ ਨਾ।
ਪਾਗਲ, ਰਾਜੂ ਦੇ ਸਲਾਦ ਭਲਾ।
ਫਿਰ ਮੂਲੀਆਂ ਟਮਾਟਰ
ਇਹਨੂੰ ਤਾਂ ਸਭ ਕੁਛ ਸਭ ਜਾਣਕਾਰੀ ਇਹਨੂੰ ਪਿੰਡ ਦੀ, ਬਹੁਤ ਨੌਲੇਜ ਰੱਖਦੇ ਆ ਬਾਹਲੀ।
ਹਾਂ,
ਪਏ ਹੁੰਦੇ ਉਹਨਾਂ ਦੇ ਦੀਦੀ ਮੂਹਰੇ ਗੱਟਿਆਂ 'ਚ ਪਾ ਕੇ ਆਲੂ, ਪਿਆਜ਼, ਮੂਲੀ,
ਹਾਂ ਹਾਂ ਹਾਂ।
ਨੀ ਮੂਲੀ ਨਹੀਂ ਹੁੰਦੀ ਉਹਨਾਂ ਦੇ।
ਟਮਾਟਰ। ਹੋਰ
ਚੱਲ ਮੇਰੀ ਗੱਲ ਸੁਣ ਲੈ, ਹੁਣ ਬਾਹਲਾ ਬੋਲਣ ਦੀ ਲੋੜ ਨਹੀਂ, ਸਿੱਧੀ ਹੋ ਕੇ ਦੱਸ ਵੀ ਭਾਈ ਸਿੱਧੇ ਸਿੰਪਲ ਰਿਹਾ ਕਰੋ ਇਹਦੇ ਪਿੰਡ 'ਚ, ਜਿਹੋ ਜਿਹੀ ਬੈਠ ਕੇ ਉਹੋ ਜਿਹੀ ਸੋਭਤ।
ਤੇ
ਆ ਦੇਸ ਉਸਾ ਭੇਸ।
ਹਾਂ,
ਸਤਿ ਸ਼੍ਰੀ ਅਕਾਲ ਜੀ। ਦੇਖੋ, ਮੈਂ ਤਾਂ ਅੱਜ ਬਾਲ ਬਾਲ ਬਚ ਗਈ। ਮੇਰੀ ਤਾਂ ਭੈਣ ਹੈ ਵੱਡੀ, ਜਠਾਣੀ ਵੀ ਹੈ, ਭੈਣ ਵੀ ਹੈ, ਮੈਂ ਤਾਂ ਦੇਖੋ ਬਚਾਤਾ ਹਨਾ।
ਭੈਣ ਕਰਕੇ ਬਚਤ ਰਹਿ ਗਈ।
ਵਿਚਾਰੇ ਕੁਛ ਇਹ ਵੀ ਥੋੜੇ ਜਿਹੇ ਨਰਮ ਹੈ ਹਨਾ, ਚਲੋ ਵੀ ਮੇਰੀ ਮਾਰ ਨਹੀਂ ਨਾ ਸਕਦੇ, ਫਿਰ ਹੁਣ ਕੀ ਕਰੇ ਹੁਣ।
ਨਰਮ ਤਾਂ ਇੰਨਾ ਜੀ, ਗੱਲਾਂ ਗੱਲਾਂ 'ਚ ਚਾਹ ਵੀ ਠੰਡੀ ਕਰ ਲਈ ਮੈਂ ਤਾਂ ਆਪਦੀ।
ਤੇ ਪਰ ਵੈਸੇ ਲੱਗਦਾ ਤਾਂ ਸੂਟ ਹੀ ਸੋਹਣਾ ਹੈ ਨਾ, ਖਾਸ ਕਰਕੇ ਆਪਾਂ ਪਿੰਡ 'ਚ ਹੈ, ਖੇਤ ਬੰਨੇ ਜਾਣਾ ਹੈ, ਉੱਥੇ ਆਪਾਂ ਨੂੰ ਚਾਚੇ ਤਾਏ ਮਿਲਦੇ, ਵੱਡੇ ਕੋਈ ਵੀ ਮਿਲਦੇ ਆ। ਵੈਸੇ ਸਿਰ ਤੇ ਚੁੰਨੀ ਤੇ ਪੰਜਾਬੀ ਸੂਟ।
ਸਿਰ ਤਾਂ ਚਲੋ ਕੱਪੜਿਆਂ ਦਾ ਕੋਈ ਗੱਲ ਨਹੀਂ, ਪਰ ਸਿਰ ਢੱਕ ਕੇ ਰੱਖੋ, ਵੱਡੇ ਦੀ ਵੱਡੇ ਛੋਟੇ ਦੀ ਨਹੀਂ ਇੱਜ਼ਤ ਕਰੋ।
ਮੈਨੂੰ ਤਾਂ ਦੇਖੋ ਪਾਉਣ ਨਹੀਂ ਦਿੱਤਾ, ਹੁਣ ਮੈਂ ਤਾਂ ਕੁਝ ਨਹੀਂ ਕਰ ਸਕਦੀ ਭਾਈ।
ਹਾਂਜੀ, ਖਾਸ ਕਰਕੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜੀਨ ਟੌਪ ਇਹ ਕੋਈ ਆਪਣਾ ਵਿਰਸਾ ਨਹੀਂ ਹੈਗਾ।
ਉਹੋ ਜਿਹਾ ਕੱਪੜਾ ਪਾਓ ਤਨ ਤਾਂ ਢਕਿਆ ਹੋਵੇ।
ਹਾਂ, ਵੈਰੀ ਗੁੱਡ।
ਆਪਣਾ ਵਿਰਸਾ ਹੈਗਾ ਪੰਜਾਬੀ ਸੂਟ।
Punjabi suit.
ਆਪਣੇ ਕਲਚਰ ਨੂੰ ਨਾ ਭੁੱਲੋ ਪਲੀਜ਼।
ਆਪਣੀ ਮਾਂ ਬੋਲੀ ਨੂੰ ਕਦੇ ਵੀ ਨਾ ਭੁੱਲੋ, ਪੰਜਾਬੀ ਸੂਟ ਨੂੰ।
ਆਪਣਾ ਬਣਾਵਾ ਹੀ ਆਪਣੇ ਲਈ ਬਿਹਤਰ ਹੈਗਾ।
ਜਿਵੇਂ ਕਿ ਹੁਣ ਮੈਂ ਦੇਖੋ ਜੀ ਵੀ ਐ ਸਿਰ ਤੇ ਚੁੰਨੀ ਲੈ ਕੇ ਮੈਂ ਹਨਾ, ਦੇਖ ਅੱਜ ਮੈਂ ਸਾਗ ਤੋੜਿਆ, ਮੈਂ
ਅੱਛਾ, ਕੀ ਬਾਤ ਹੈ।
ਕਿੰਨੀਆਂ ਮੈਨੂੰ ਅੱਜ ਘਰੇ ਆਈ ਨੂੰ ਝਿੜਕਾਂ ਪਈਆਂ, ਨਾਲੇ ਮੈਂ ਸਾਗ ਤੋੜ ਕੇ ਲਈ, ਹੁਣ ਸਾਗ ਬਣਾਵਾਂਗੇ ਵੀ ਤੇ ਫਿਰ ਦੇਖੋ ਕਿੰਨਾ ਕੁਛ ਹਨਾ।
ਬਹੁਤ ਬਹੁਤ ਹੀ ਬਹੁਤ ਖਾਵਾਂਗੇ, ਪਤਾ ਨਹੀਂ ਰੋਟੀ ਖਾਵਾਂਗੇ, ਗਾਲਾਂ ਖਾਵਾਂਗੇ, ਉਹ ਕੋਈ ਪਤਾ ਨਹੀਂ ਹਜੇ, ਹੈਨਾ।
ਤੇ ਤਾਂ ਵੀ ਮੇਰੇ ਤੇ ਗਾਲਾਂ ਪਈਆਂ, ਇੱਕ ਸਿਰਫ ਮੇਰੇ ਕੱਪੜੇ ਦੇਖ ਲਏ ਤੇ ਇੰਨੀ ਮਿਹਨਤ ਨਹੀਂ ਮੇਰੀ ਦੇਖੀ ਇਹਨਾਂ ਨੇ ਵੀ ਸਾਗ ਵੀ ਵਿਚਾਰੀ ਤੋੜ ਕੇ ਲਿਆਈ ਹੈ।
ਸਾਗ ਖਾ ਲਿਆ ਕਰੋ, ਗਾਲਾਂ ਨਾ ਖਾਇਆ ਕਰੋ।
ਹਾਂਜੀ, ਬਾਕੀ ਸਾਡੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗੀ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣੇ ਹੁਣੇ
ਹੁਣੇ ਹੁਣੇ ਸਾਡੀ ਤੁਸੀਂ ਵੀਡੀਓ ਦੇਖੀ ਹੈ, ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹਦੇ ਵਿੱਚ ਇਹੀ ਦੱਸਿਆ ਗਿਆ ਹਨਾ ਕਿ ਵੀ ਆਹੀ ਕੱਪੜਿਆਂ ਤੋਂ ਤੇ ਹਾਂ ਕਿ ਮਾਡਲ ਬਹੂ ਦਾ ਸਾਗ ਤੋੜਨ ਗਈ ਹਨਾ, ਵੀ ਘਰੇ ਵੀ ਲੜਦੇ ਆ ਹਨਾ।
ਮਾਡਲ ਬਹੂ।
ਤੇ ਦੇਖੋ ਕੱਪੜਿਆਂ ਨਾਲ ਨਹੀਂ ਕੋਈ ਹੁੰਦਾ ਗਾ, ਵੀ ਸੋਚ ਵਧੀਆ ਰੱਖਣੀ ਚਾਹੀਦੀ ਹੈਗੀ। ਤੇ ਹਨਾ ਉਹ ਆਪਾਂ ਹੁਣ ਕਹਿ ਦਿੰਦੇ ਹਾਂ ਹਨਾ, ਆਪਣਾ ਪੰਜਾਬ ਵੀ ਆਪਣਾ ਅਮਰੀਕਾ ਕੈਨੇਡਾ ਤੋਂ ਘੱਟ ਨਹੀਂ ਰਿਹਾ।
ਸਹੀ ਬਾਤ ਹੈ।
ਫਿਰ ਜੇ ਆਪਾਂ ਸੋਚ ਉਹੀ ਰੱਖਾਂਗੇ, ਅੱਜ ਤੋਂ 50 ਸਾਲ ਵਾਲੀ ਪਹਿਲਾਂ ਵਾਲੀ ਸੋਚ ਰੱਖਾਂਗੇ, ਫਿਰ ਆਪਣਾ ਕੀ ਫਾਇਦਾ?
ਕੱਪੜਿਆਂ 'ਚ ਕੁਛ ਨਹੀਂ ਪਿਆ, ਸੋਚ ਵਧੀਆ ਹੋਣੀ ਚਾਹੀਦੀ ਆ ਬੰਦੇ ਦੇ, ਵਿਚਾਰ ਵਧੀਆ ਹੋਣੇ ਚਾਹੀਦੇ ਆ।
ਕੱਪੜਿਆਂ ਦੇ ਵਿੱਚ ਕੁਛ ਨਹੀਂ, ਸੋਚ ਵਧੀਆ ਹੋਣੀ ਚਾਹੀਦੀ ਹੈ। ਤੇ ਕੱਪੜਿਆਂ ਨਾਲ ਨਹੀਂ ਗਾ ਆਪਾਂ ਨੂੰ।
ਵੱਡਿਆਂ ਦਾ ਮਾਣ ਕਰੋ, ਸਤਿਕਾਰ ਕਰੋ, ਆਦਰ ਕਰੋ, ਬਸ ਇਹੀ ਹੈ ਜੀ।
ਹਾਂ ਹਾਂਜੀ, ਪਿਆਰ ਨਾਲ ਬੁਲਾਓ।
ਪਿਆਰ ਨਾਲ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।